ਦਰਸ਼ਕੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਲੋਕਾਂ ਨੂੰ ਲੱਗਦੀ ਹੈ ਕਿ ਅੱਜ ਕੱਲ੍ਹ YouTube ਤੇ Facebook ਜਿਹੜੀ ਡਾਲਰਾਂ ਦੇ ਵਿੱਚ ਪੈਸੇ ਦਿੰਦੀ ਆ। ਸੋ ਬੜੇ ਲੋਕ ਇਸ ਚੀਜ਼ ਦਾ ਲਾਲਚ ਕਰਦੇ ਆ ਵੀ ਅਸੀਂ ਵੀ ਵੱਧ ਤੋਂ ਵੱਧ ਰੀਲਾਂ ਅਪਲੋਡ ਕਰੀਏ, ਵੀਡੀਓ ਅਪਲੋਡ ਕਰੀਏ ਤਾਂ ਜੋ ਜਿਹੜੀ ਅਸੀਂ ਕਮਾਈ ਕਰ ਸਕੀਏ। ਸੋ ਦੋਸਤੋ, ਇਸੇ ਵਿਸ਼ੇ ਤੇ ਕਿੰਨਾ ਕਿੰਨਾ ਲੋਕਾਂ ਨੂੰ ਇਹ ਜਿਹੜਾ YouTube, Facebook ਤੇ ਰੀਲਾਂ ਪਾ ਕੇ ਕਮਾਈ ਆਉਂਦੀ ਹੈ ਜਾਂ ਕਿੱਦਾਂ ਆਉਂਦੀ ਹੈ, ਇਹਦੇ ਬਾਰੇ ਸਾਡੇ ਨਾਲ ਐਕਸਪਰਟ ਸਾਡੇ ਵੀਰ ਸੁਖਪਾਲ ਸਿੰਘ
ਆਵਾਜ਼ ਥੋੜੀ ਘੱਟ ਗਈ ਆ।
ਚੀਮਾ ਸਾਹਿਬ ਜੁੜੇ ਹੋਏ ਨੇ ਤੇ ਜਿਨ੍ਹਾਂ ਤੋਂ ਆਪਾਂ ਜਾਣਕਾਰੀ ਲਵਾਂਗੇ।
ਆਵਾਜ਼ ਘੱਟ ਗਈ ਹੈ ਮੱਲੀ ਸਾਹਿਬ।
ਹੈਲੋ, ਹੁਣ ਆ ਰਹੀ ਹੈ ਜੀ? ਹੈਲੋ,
ਇਹ ਆ ਨਹੀਂ ਰਹੀ, ਇੱਕ ਮਿੰਟ।
ਤੁਹਾਡੇ ਲੋਕ
ਹੁਣ
ਹੈਲੋ, ਤੁਸੀਂ ਆ ਮਾਈਕ ਜਿਹਾ ਤਾਂ ਨਹੀਂ ਆਫ ਕਰਤਾ ਕਿਤੇ?
ਬਹੁਤ ਸਲੋ ਜੀ ਇਹ ਆਵਾਜ਼ ਆਉਂਦੀ ਹੈ, ਬਹੁਤ ਸਲੋ। ਦੁਬਾਰਾ ਕਰੀਏ?
ਨਹੀਂ ਨਹੀਂ, ਇੱਕ ਮਿੰਟ, ਹੁਣ ਦੇਖਿਓ। ਹੈਲੋ,
ਕਿਤੇ ਇਹਦੇ ਕਰਕੇ ਤਾਂ ਨਹੀਂ ਫਰਕ ਪੈ ਗਿਆ? ਮੈਂ ਆਪਣਾ ਮੈਕ ਔਨ ਕੀਤਾ ਸੀਗਾ, ਇਹਨੂੰ ਟੱਚ ਕੀਤਾ ਸੀ ਨਾਲ।
ਇਹਨੂੰ ਦੁਬਾਰਾ ਕਰੋ ਫਿਰ।
ਤੁਹਾਨੂੰ ਸੁਣਦੀ ਆਵਾਜ਼ ਮੇਰੀ?
ਹਾਂਜੀ, ਤੁਹਾਡੀ ਪ੍ਰੋਪਰ ਵਧੀਆ ਆ ਰਹੀ ਆਵਾਜ਼।
ਨਹੀਂ, ਇੱਧਰ ਮੇਰੇ ਵੱਲ ਘੱਟ ਆ ਰਹੀ ਹੈ।
ਅੱਛਾ ਜੀ, ਫਿਰ ਚਲੋ ਕੱਟ ਕੱਟ ਕੇ ਦੁਬਾਰਾ ਜੁੜ ਜਾਓ ਜੀ।
ਮੈਂ ਇੱਕ ਮਿੰਟ ਇਹਨੂੰ ਨਾਲ ਨਾ ਅਟੈਚ ਕਰਕੇ ਦੇਖਦਾ।
ਕੋਈ ਨਹੀਂ। ਨਹੀਂ ਨਹੀਂ, ਤੁਸੀਂ ਇਹਨੂੰ ਕੱਟ ਦੋਗੇ।
ਦੂਜਾ ਜਿਹੜਾ ਮੇਰੇ ਕੋਲੇ ਮੈਕ ਆ।
ਅੱਛਾ ਜੀ, ਜਾਂ ਤੁਸੀਂ ਕੱਟ ਕੇ ਦੁਬਾਰਾ ਲਿੰਕ ਤੇ ਜੁੜ ਜਿਓ ਜੇ ਨਾ ਆਉਂਦੀ।
ਆ ਨਹੀਂ ਰਹੀ ਆਵਾਜ਼, ਬਹੁਤ ਘੱਟ ਆ ਰਹੀ ਹੈ।
ਚਲੋ ਫਿਰ ਕੱਟ ਕੇ ਦੁਬਾਰਾ ਜੁੜੋ ਜੀ, ਤੁਸੀਂ ਲਿੰਕ ਤੇ ਦੁਬਾਰਾ ਕਲਿੱਕ ਕਰੋ, ਦੁਬਾਰਾ ਕਰੋ, ਦੁਬਾਰਾ।
ਆਉਂਦੀ ਆ ਹੁਣ ਤੁਹਾਨੂੰ ਆ ਰਹੀ ਆ?
ਹਾਂ ਹਾਂ, ਮੈਨੂੰ ਆ ਰਹੀ ਹੈ ਤੁਹਾਡੀ ਆਵਾਜ਼ ਜੀ।
ਹੈਂ?
ਹਾਂਜੀ ਹਾਂਜੀ, ਆ ਰਹੀ ਹੈ।
ਨਹੀਂ, ਮੈਨੂੰ ਘੱਟ ਸੁਣਦੀ ਹੈ, ਮੈਨੂੰ ਤਾਂ ਮੱਧਮ ਜਿਹੀ ਸੁਣ ਰਹੀ ਹੈ ਆਵਾਜ਼ ਯਾਰ।
ਨਹੀਂ ਨਹੀਂ, ਫਿਰ ਦੁਬਾਰਾ ਲਾਓ ਕੱਟ ਕੇ, ਮੈਂ ਕਿਹਾ।
ਦੁਬਾਰਾ ਕਨੈਕਟ ਕਰੀਏ?
ਹਾਂਜੀ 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 ਹਾਂਜੀ।
ਦੁਬਾਰਾ ਕਰੀਏ ਕਨੈਕਟ, ਦੁਬਾਰਾ ਕਨੈਕਟ।
ਜੀ ਜੀ ਜੀ।
ਓਕੇ ਓਕੇ ਓਕੇ, ਇੱਕ ਮਿੰਟ।
ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ YouTube ਤੇ Facebook ਤੇ ਜਿਹੜੀ ਆਪਾਂ ਕਿੱਦਾਂ ਰੀਲਾਂ ਪਾ ਕੇ, ਵੀਡੀਓਜ਼ ਪਾ ਕੇ ਕਿੱਦਾਂ ਪੈਸੇ ਆਉਂਦੇ ਆ, ਇਸ ਵਿਸ਼ੇ ਤੇ ਜਿਹੜੀ ਆਪਾਂ ਗੱਲਬਾਤ ਕਰਨੀ ਆ। ਸੋ ਸਾਡਾ ਕਨੈਕਟ ਜਿਹੜਾ ਟੁੱਟ ਗਿਆ ਸੀ, ਸਾਡੇ ਨਾਲ ਐਕਸਪਰਟ ਜੁੜੇ ਨੇ ਜਿਹੜੇ ਫੇਸਬੁੱਕ ਤੇ ਅੱਜ ਦੇ ਸਮੇਂ ਵਿੱਚ ਕੰਮ ਕਰ ਰਹੇ ਹਨ ਤੇ ਰੀਲਾਂ ਤੇ ਵੀਡੀਓ ਪਾ ਰਹੇ ਹਨ ਤੇ ਉਹਨਾਂ ਨੂੰ ਜਿਹੜੀ ਕਮਾਈ ਆ ਉਹ ਵੀ ਆ ਰਹੀ ਆ, ਉਹ ਜਿਹੜੀ ਡਾਲਰਾਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਜਿਹੜੀ ਕਮਾਈ ਆ ਰਹੀ, ਉਹਨਾਂ ਨਾਲ ਗੱਲਬਾਤ ਕਰਾਂਗੇ।
ਉਹਨਾਂ ਦੇ ਨਾਲ ਆਪਾਂ, ਹਾਂਜੀ, ਹੁਣ ਦੱਸਿਓ ਜੀ ਚੀਮਾ ਸਾਹਿਬ।
ਤੁਹਾਨੂੰ ਆਉਂਦੀ ਮੇਰੀ ਆਵਾਜ਼?
ਹਾਂਜੀ, ਬਿਲਕੁਲ ਕਲੀਅਰ ਆਉਂਦੀ ਤੁਹਾਡੀ ਆਵਾਜ਼ ਤਾਂ। ਮੇਰੀ ਦੱਸੋ, ਆ ਰਹੀ ਆਵਾਜ਼ ਤੁਹਾਨੂੰ?
ਹੈਂ?
ਆ ਰਹੀ ਹੈ?
ਹਾਂ, ਆਉਂਦੀ, ਬਹੁਤ ਵਧੀਆ।
ਹਾਂਜੀ, ਮੈਂ ਕਿਹਾ ਜੀ ਤੁਸੀਂ ਅੱਜ ਕੱਲ੍ਹ ਫਿਰ ਫੇਸਬੁੱਕ ਤੇ ਪੂਰੇ ਛਾਏ ਪਏ ਹੋ, ਰੋਜ਼ ਹੀ ਤੁਹਾਡੀਆਂ ਜਿਹੜੀਆਂ ਰੀਲਾਂ ਵੀਡੀਓ ਦੇਖਣ ਨੂੰ ਮਿਲਦੀਆਂ ਨੇ, ਕੀ ਤੁਹਾਨੂੰ ਕਮਾਈ ਕਮੂਈ ਆ ਰਹੀ ਉਹਦੀ ਕੋਈ?
ਦੇਖੋ, ਕਮਾਈ ਤਾਂ ਹੌਲੀ ਹੌਲੀ ਜੁੜਦੀ ਆ, ਇੰਨੀ ਜਲਦੀ ਇਹ ਨਹੀਂ ਹੈਗਾ, ਕੋਈ ਖੇਡ ਨਹੀਂ ਹੈਗੀ।
ਹਾਂਜੀ।
ਵੀ ਇਹ ਆਪਾਂ ਕਹਿਣ ਦਾ ਮਤਲਬ ਕੋਈ ਗੇਮ ਖੇਡੀਏ ਤੇ ਸ਼ਾਮ ਨੂੰ ਜਿੱਤ ਗਏ ਤੇ ਉਦੋਂ ਆਪਾਂ ਨੂੰ ਕੋਈ ਪੈਸਾ ਆ ਜਾਣਾ, ਐ ਨਹੀਂ ਹੈਗਾ।
ਅੱਛਾ ਜੀ।
ਇਹਦੇ ਵਿੱਚ ਟਾਈਮ ਲੱਗਦਾ, ਇਹਦੇ ਵਿੱਚ ਕੰਟੈਂਟ ਦੇ ਮੁਤਾਬਕ ਹੀ ਇਹ ਪੇਮੈਂਟ ਆਉਂਦੀ ਆ, ਆਉਂਦੀ ਬਹੁਤ ਸਲੋਅ ਆ। ਉਹ ਆਪਣੇ ਇੰਗੇਜਮੈਂਟ ਦੇ ਥਰੂ ਆਉਂਦੀ ਆ, ਕਿੰਨੀ ਇੰਗੇਜਮੈਂਟ ਆਪਾਂ ਨੂੰ ਆ ਰਹੀ ਆ, ਕਿੰਨੇ ਵਿਊ ਆ ਰਹੇ, ਕਿੰਨੇ ਆਪਾਂ ਨੂੰ ਲਾਈਕ ਕੀਤੇ ਆ।
ਜੀ।
ਉਹਦੇ ਵਾਸਤੇ ਜਿਹੜੇ ਹੁਣ ਤੁਹਾਨੂੰ ਵੀ ਪਤਾ ਹੀ ਆ, ਆਮ ਪਬਲਿਕ ਨੂੰ ਵੀ ਪਤਾ ਹੀ ਆ ਵੀ ਆਪਾਂ ਜਿਹੜਾ ਓਰੀਜਨਲ ਕੰਟੈਂਟ ਆਪਾਂ ਲਾਉਣੇ ਆ ਜਾਂ ਓਰੀਜਨਲ ਫੋਟੋ ਪਾਉਣੀ ਆ, ਉਹ 'ਤੇ ਆਪਾਂ ਨੂੰ ਪੇਮੈਂਟ ਆਉਣ ਦਾ ਚਾਂਸ ਬਣਦਾ ਆ।
ਹਾਂਜੀ। ਜੀ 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 ਬਿਲਕੁਲ। ਜੀ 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 ਤੇ ਕਈ ਕਈ ਸਾਡੇ ਵੀਰ ਵੇਖਿਆ ਉਹ ਇੱਕ ਦੂਜੇ ਦੇ ਚੱਕ ਕੇ ਵੀਡੀਓ ਪਾਈ ਜਾਂਦੇ ਜੀ, ਉਹਨਾਂ ਦਾ ਫਿਰ ਕੋਈ ਫਾਇਦਾ ਨਹੀਂ?
ਨਹੀਂ, ਉਹਦੇ ਵਿੱਚ ਫਿਲਹਾਲ ਤਾਂ ਉਹਨਾਂ ਦਾ ਇੱਕ ਬੈਨੀਫਿਟ ਉਹਨਾਂ ਨੂੰ ਮਿਲੂਗਾ, ਜੇ ਕਿਸੇ ਦੀਆਂ ਵੀਡੀਓ ਪਾਉਂਦੇ ਆ
ਹਾਂਜੀ।
ਤੇ ਉਹਨਾਂ ਦਾ ਵਿਊ ਥੋੜ੍ਹੇ ਜਿਹੇ ਵਧਣਗੇ।
ਹਾਂਜੀ।
ਵਿਊ ਵਧਣਗੇ, ਲੇਕਿਨ ਬੈਨੀਫਿਟ ਨਹੀਂ ਮਿਲਦਾ। ਲੇਕਿਨ ਜਿਸ ਦਿਨ ਉਹਨਾਂ ਦਾ ਪੇਜ ਮੋਨੋਟਾਈਜ਼ ਹੋ ਗਿਆ,
ਜੀ।
ਮੋਨੋਟਾਈਜ਼ ਹੋਣ ਤੋਂ ਬਾਅਦ ਉਹ ਫਿਰ ਉਸੇ ਕੰਟੈਂਟ ਤੇ ਉਹਨਾਂ ਤੇ ਓਬਜੈਕਸ਼ਨ ਆ ਜਾਣਾ ਫੇਸਬੁੱਕ ਦਾ, ਉਹ ਫਿਰ ਤੁਹਾਨੂੰ ਕੱਟਣੇ ਪੈਣੇ ਆ।
ਜੀ ਜੀ ਜੀ।
ਉਹਦੇ ਨਾਲੋਂ ਵਧੀਆ ਤਰੀਕਾ ਤਾਂ ਇਹ ਆ ਵੀ ਤੁਸੀਂ ਪਹਿਲਾਂ ਹੀ ਜ਼ਿਆਦਾ ਉਹਨਾਂ ਨੂੰ ਰੀਮਿਕਸ ਕਰੋ
ਹਾਂਜੀ।
ਕਿਸੇ ਤਰੀਕੇ ਨਾਲ, ਜਾਂ ਉੱਤੇ ਆਪਦਾ ਕੰਟੈਂਟ ਲਿਖੋ।
ਜੀ।
ਤੇ ਜੇਕਰ ਮੰਨ ਕੇ ਚਲੋ ਤੁਸੀਂ ਨਹੀਂ ਲਿਖ ਸਕਦੇ, ਜਾਂ ਇੱਕ ਸਾਈਡ 'ਤੇ ਜਿਵੇਂ ਹੁਣ ਆਪਾਂ ਆਪਸ ਵਿੱਚ ਇੱਕ ਦੂਜੇ ਨਾਲ ਲਿੰਕ 'ਤੇ ਜੁਆਇਨ ਹੋਏ ਹਾਂ, ਇਸ ਤਰੀਕੇ ਨਾਲ ਕੋਈ ਆਪਦੀ ਫੋਟੋ ਸ਼ੋਅ ਕਰੋ ਤੇ ਇੱਕ ਸਾਈਡ 'ਤੇ ਕੋਈ ਵੀਡੀਓ ਜਾਂ ਕੋਈ ਆਪਾਂ ਨੂੰ ਦਿਸ ਰਿਹਾ, ਫੋਟੋ ਦਿਸ ਰਹੀ ਆ, ਉਹਦੇ ਅਕੋਰਡਿੰਗ ਕਹਿਣ ਦਾ ਮਤਲਬ ਫੇਸਬੁੱਕ ਨੂੰ ਇਹ ਹੋਵੇ ਵੀ ਇਹ ਆਪਣੇ ਵੱਲੋਂ ਇਹ ਭੇਜ ਦੇ ਰਿਹਾ, ਚਾਹੇ ਉਹ ਵੀਡੀਓ ਕਿਸੇ ਦੀ ਆ, ਫਿਰ ਆਪਾਂ ਨੂੰ ਉਹਦਾ ਬੈਨੀਫਿਟ ਮਿਲ ਸਕਦਾ।
ਜੀ। ਜੀ। ਜੀ।
ਅਦਰਵਾਈਜ਼ ਜੇ ਆਪਾਂ ਕਹਿਣ ਦਾ ਮਤਲਬ ਕਿਸੇ ਦੀ ਪੋਸਟ ਆਪਾਂ ਅੱਗੇ ਸ਼ੇਅਰ ਕਰ ਦਿੱਤੀ ਤੇ ਉਹਦੇ ਉੱਤੇ ਆਪਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਣਾ। ਉਹ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ 'ਤੇ ਆਪਾਂ ਨੂੰ ਅਲਰਟ ਦਾ ਮੈਸੇਜ ਆ ਜਾਊਗਾ। ਉਹ ਮੈਸੇਜ ਆਉਣ ਤੋਂ ਬਾਅਦ ਫਿਰ ਆਪਾਂ ਨੂੰ ਉਹ 'ਤੇ ਓਬਜੈਕਸ਼ਨ ਹੋ ਜਾਊਗਾ। ਓਬਜੈਕਸ਼ਨ ਹੋਣ ਤੋਂ ਬਾਅਦ ਫਿਰ ਉਹ ਆਪਾਂ ਨੂੰ ਉਹ ਮੋਨੋਟਾਈਜ਼ ਦੇ ਵਿੱਚ ਗਿਣਿਆ ਨਹੀਂ ਜਾਂਦਾ।
ਜੀ ਜੀ। ਅੱਛਾ ਜੀ।
ਉਹ ਤੇ ਨਾਲ ਜਾਣੀ ਕਿ ਫੇਸਬੁੱਕ ਦੇ ਜਿਹੜੇ ਰੂਲ ਆ ਉਹ ਸਾਰੇ ਅਪਣਾਉਣੇ ਪੈਂਦੇ ਆ ਜੀ, ਉਹਨਾਂ ਦੇ ਨਿਯਮ ਮੁਤਾਬਕ ਹੀ ਚੱਲਣਾ ਪੈਂਦਾ।
ਹਾਂ
ਤੇ ਇੱਕ ਚੀਜ਼ ਮੈਨੂੰ ਹੋਰ ਪਤਾ ਲੱਗੀ ਸੀ ਕਿ ਫੇਸਬੁੱਕ ਵੀ ਕਹਿੰਦੀ ਆ ਬਈ ਜਿਹੜਾ ਲਾਈਵ ਵੀ ਮਹੀਨੇ ਦੇ ਵਿੱਚ 2-4 ਵਾਰ ਹੋਣਾ ਜ਼ਰੂਰੀ ਹੈ ਜੀ, ਲਾਈਵ ਹੋਣਾ ਫੇਸਬੁੱਕ ਤੇ।
ਹਾਂ। ਦੇਖੋ, ਲਾਈਵ ਹੋਣ ਦਾ ਇੱਕੋ ਹੀ ਜਰੀਆ ਵੀ ਫੇਸਬੁੱਕ ਨੂੰ ਪਤਾ ਹੋਵੇ ਵੀ ਇਹ ਬਿਲਕੁਲ ਵਾਕਈ ਉਹ ਬੰਦਾ ਹੀ ਫੇਸਬੁੱਕ ਚਲਾ ਰਿਹਾ ਜਿਹਦਾ ਪੇਜ ਮੋਨੋਟਾਈਜ਼ ਹੋਇਆ, ਜਾਂ ਕੋਈ ਇਹਦੇ ਵਿੱਚ ਕੋਈ ਫਰੋਡਿੰਗ ਵਾਲਾ ਸਿਸਟਮ ਤਾਂ ਨਹੀਂ ਹੈਗਾ।
ਅੱਛਾ ਜੀ।
ਇਹ ਉਹ ਆਪਣੇ ਆਪ ਨੂੰ ਸ਼ੋਅ ਕਰਨਾ, ਆਇਡੈਂਟੀਟੀ ਵਿਖਾਉਣ ਵਾਲੀ ਗੱਲ ਹੋ ਜਾਂਦੀ ਆ।
ਜੀ।
ਹਾਂ।
ਜੀ ਜੀ ਜੀ। ਤੇ ਅੱਜ ਕੱਲ੍ਹ ਮੈਨੂੰ ਵੀ ਬੜੇ ਦੋਸਤਾਂ ਮਿੱਤਰਾਂ ਦੇ ਫੋਨ ਆ ਰਹੇ ਆ ਵੀ ਅਸੀਂ ਵੀ ਯਾਰ ਆਹ ਵੀਡੀਓ ਪਾਇਆ ਕਰਨੀ ਆ, ਕਿਵੇਂ ਪੈਸੇ ਪੂਸੇ ਆਉਂਦੇ। ਤੁਹਾਨੂੰ ਕੀ ਲੱਗਦਾ ਵੀ ਕਿਹੜੇ ਕਿਹੜੇ ਲੋਕਾਂ ਨੂੰ ਇਹ ਕੰਮ ਕਰਨਾ ਚਾਹੀਦਾ ਤੇ ਕਿੰਨਾ ਲੋਕਾਂ ਨੂੰ ਨਹੀਂ ਕਰਨਾ ਚਾਹੀਦਾ?
ਹੂੰ
ਕਿਉਂਕਿ ਕਈ ਤਾਂ ਜੋਬ ਵਗੈਰਾ ਤੇ ਲੱਗੇ ਹੋਏ ਨੇ ਜਾਂ ਕਈ ਖੇਤੀਬਾੜੀ ਦਾ ਚੰਗਾ ਕੰਮ ਚੱਲਦਾ ਵਾ ਉਹਨਾਂ ਦਾ, ਉਹ ਵੀ ਆਪਦਾ ਕੰਮ ਛੱਡ ਕੇ ਇੱਧਰਲੇ ਪਾਸੇ ਨੂੰ ਹੋ ਤੁਰੇ ਨੇ।
ਹੂੰ ਹੂੰ
ਉਹਨਾਂ ਬਾਰੇ ਤੁਹਾਡਾ ਕੀ ਸੁਝਾਅ ਜੀ?
ਹੂੰ। ਦੇਖੋ, ਪੈਸਾ ਹਰੇਕ ਦੀ ਜ਼ਰੂਰਤ ਆ।
ਜੀ।
ਪੈਸਾ ਹਰੇਕ ਦੀ ਜ਼ਰੂਰਤ ਆ। ਉਹਦੇ ਵਿੱਚ ਦੇਖੋ, ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਕੋਈ ਇਸ ਦੇ ਵਿੱਚ ਆਪਣਾ ਭਾਗ ਨਾ ਲਵੇ।
ਜੀ।
ਹਰੇਕ ਬੰਦੇ ਨੂੰ ਪੈਸੇ ਦੀ ਜ਼ਰੂਰਤ ਆ, ਹਰੇਕ ਬੰਦਾ ਕੋਸ਼ਿਸ਼ ਕਰਦਾ, ਕਿਉਂਕਿ ਉਹਦੇ ਵਿੱਚ ਕੀ ਆ, ਕੁਛ ਲੋਕ ਬਹੁਤ ਮਿਹਨਤ ਕਰਦੇ ਆ।
ਹਾਂਜੀ।
ਲੇਕਿਨ ਉਹਨਾਂ ਦੀ ਮਿਹਨਤ ਨੂੰ ਵੇਖ ਕੇ ਆਪਾਂ ਕਹਿੰਦੇ ਆ ਵੀ ਅਸੀਂ ਵੀ ਪੈਸੇ ਕਮਾਈਏ, ਲੇਕਿਨ ਉਹਨਾਂ ਦੀ ਮਿਹਨਤ ਕਿੰਨੀ ਆ ਉਹ ਆਪਾਂ ਨੂੰ ਨਹੀਂ ਪਤਾ।
ਜੀ। ਹਾਂਜੀ।
ਇਹ ਤੇ ਮਿਹਨਤ ਬਹੁਤ ਕਰਨੀ ਪੈਂਦੀ ਹੈ। ਤੇ ਜੇਕਰ ਮੰਨ ਕੇ ਚਲੋ ਆਪਾਂ ਲਾਈਵ ਹੋਣਾ ਜਾਣਦੇ ਆ, ਜਾਂ ਆਪਾਂ ਕੋਈ ਕੰਟੈਂਟ ਲਿਖਣਾ ਜਾਣਦੇ ਆ, ਜਾਂ ਆਪਾਂ ਫੋਟੋ ਸ਼ੂਟਰ ਵਧੀਆ ਹੈਗੇ ਆ, ਠੀਕ ਆ, ਐਡੀਟਿੰਗ ਵਧੀਆ ਕਰ ਸਕਦੇ ਆ, ਫੇਸਬੁੱਕ ਨੂੰ ਇਹ ਪਤਾ ਲੱਗੇ ਵੀ ਇਹ ਦੁਨੀਆ ਨਾਲੋਂ ਵੱਖਰੀ ਚੀਜ਼ ਆ ਇਹ ਦੁਨੀਆ, ਉਹਦੇ ਵਿੱਚ ਆਪਾਂ ਨੂੰ ਕਮਾਈ ਦਾ ਚਾਂਸ ਬਣਦਾ।
ਹਾਂਜੀ। ਜੀ। ਜੀ।
ਇਹਦੇ ਵਿੱਚ ਇਹਨਾਂ ਦੇ ਰੂਲ ਬਹੁਤ ਜ਼ਿਆਦੇ ਆ, ਰੂਲ ਸਾਰੇ ਫੋਲੋ ਕਰਨੇ ਪੈਂਦੇ ਆ।
ਜੀ। ਜੀ। ਜੀ।
ਪਰ ਜੇਕਰ ਮੰਨ ਕੇ ਚਲੋ ਇੱਕ ਵੀ ਰੂਲ ਆਪਾਂ ਉਹ ਰੂਲ ਦੇ ਵਿਰੁੱਧ ਚੱਲਦੇ ਆ, ਤੇ ਆਪਣੀ ਕਮਾਈ ਜਿਹੜੀ ਆਈ ਆ ਉਹ ਵੀ ਉੱਡ ਜਾਂਦੀ ਆ।
ਜੀ। ਜੀ।
ਮਿਹਨਤ ਬਹੁਤ ਕਰਨੀ ਪੈਂਦੀ ਆ। ਕਮਾਈ ਕਰਨ ਨੂੰ ਕਿਸ ਬੰਦੇ ਦਾ ਜੀਅ ਨਹੀਂ ਕਰਦਾ? ਕਰ ਸਕਦੇ ਆ, ਪਰ ਇਹਦੇ ਰੂਲ ਦੇ ਮੁਤਾਬਕ ਇਹ ਥੋੜ੍ਹਾ ਜਿਹਾ ਇਹ ਮਿਹਨਤ ਕਾਫੀ ਭਾਲਦੀ ਆ ਇਹ ਫੇਸਬੁੱਕ, ਜਿਹਦੇ ਉੱਤੇ ਦੇਖੋ ਆਪਾਂ ਨੂੰ ਵੀਡੀਓ ਵੀ ਬਣਾਉਣੀਆਂ ਪੈਂਦੀਆਂ, ਆਪਾਂ ਨੂੰ ਫੋਟੋਆਂ ਵੀ ਬਣਾਉਣੀਆਂ ਪੈਂਦੀਆਂ, ਰੀਲਾਂ ਵੀ ਬਣਾਉਣੀਆਂ ਪੈਂਦੀਆਂ, ਸਟੋਰੀਆਂ ਵੀ ਬਣਾਉਣੀਆਂ ਪੈਂਦੀਆਂ।
ਜੀ। ਜੀ।
ਚਲੋ ਕੁਛ ਚੰਗੇ ਤਰੀਕੇ ਨਾਲ ਵੀ ਫੇਸਬੁੱਕ ਨੂੰ ਅਡੋਪਟ ਕਰਦੇ ਆ, ਕੁਛ ਥੋੜ੍ਹਾ ਜਿਹਾ ਆਪਦੇ ਤਰੀਕੇ ਨਾਲ, ਜਿਵੇਂ ਆਮ ਹੁਣ ਚੱਲਦਾ ਆ, ਕੋਈ ਗੀਤਾਂ 'ਤੇ ਰੀਮਿਕਸ ਕਰੀ ਜਾਂਦਾ, ਕੋਈ ਕਿਸੇ ਤਰੀਕੇ ਨਾਲ ਕਰੀ ਜਾਂਦਾ। ਚਲੋ ਇਹ ਆਪੋ ਆਪਣੀ ਹੈਬਿਟ ਆ ਹਰੇਕ ਦੀ, ਆਪੋ ਆਪਣੀ ਚੋਇਸ ਆ, ਆਪਾਂ ਕਿਸੇ ਨੂੰ ਇਹ 'ਤੇ ਗਲਤ ਨਹੀਂ ਕਹਿ ਸਕਦੇ, ਜਿਵੇਂ ਕਿਸੇ ਨੂੰ ਚੰਗਾ ਲੱਗਦਾ।
ਜੀ। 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 ਜੀ।
ਪਰ ਮੈਂ ਜਿੰਨਾ ਕੁ ਤਾਂ ਮੈਨੂੰ ਪਤਾ, ਮੈਂ ਤਾਂ ਆਪਣੀ ਇਹ ਆ ਵੀ ਜਿੰਨਾ ਕੁ ਸੋਸ਼ਲ ਲੋਕਾਂ ਦੇ ਵਿੱਚ ਜਾਂ ਪਬਲਿਕ ਦੇ ਵਿੱਚ ਵਧੀਆ ਚੀਜ਼ ਵੇਖਣ ਵਾਲੀ ਆ, ਮੈਂ ਤਾਂ ਉਸ ਦੇ ਮੁਤਾਬਕ ਹੀ ਕੰਟੈਂਟ ਪਾਉਣਾ ਜਾਂ ਉਸ ਦੇ ਮੁਤਾਬਕ ਹੀ ਲਾਈਵ ਹੁੰਦਾ, ਉਹਦੇ ਮੁਤਾਬਕ ਹੀ ਵੀਡੀਓ ਪਾਉਣਾ।
ਜੀ। ਜੀ।
ਪਰ ਥੋੜ੍ਹੀ ਜਿਹੀ ਮਿਹਨਤ ਬਹੁਤ ਜ਼ਿਆਦਾ ਹੈ, ਮਿਹਨਤ ਕਰਨੀ ਪੈਣੀ ਹੈ।
ਜੀ ਜੀ। ਜੀ ਜੀ ਜੀ। ਕੀ ਬਾਈ ਜੀ, ਰੋਜ਼ ਦੀਆਂ ਕਿੰਨੀਆਂ ਕੁ ਅਪਲੋਡ ਕਰਨੀਆਂ ਜ਼ਰੂਰੀ ਆ ਫੋਟੋ ਜਾਂ ਵੀਡੀਓ ਜਾਂ ਰੀਲਾਂ?
ਦੇਖੋ, ਜ਼ਰੂਰੀ ਤਾਂ ਹੈਗਾ ਜੀ ਆਪਾਂ ਨੂੰ ਇਹ ਇੰਨਾ ਨਹੀਂ ਹੈਗਾ, ਆਪਣੇ ਕੰਟੈਂਟ 'ਤੇ ਇਹ ਬੇਸਡ ਆ। ਜੇ ਆਪਣਾ ਕੰਟੈਂਟ ਵਧੀਆ ਆ, ਆਪਣੀ ਵੀਡੀਓ ਵਧੀਆ, ਆਪਣਾ ਇਹ ਫੋਟੋ ਵਧੀਆ ਹੈ, ਉਹ ਤਾਂ ਚਾਹੇ ਇੱਕ ਹੋਵੇ ਚਾਹੇ ਦੋ ਹੋਵੇ, ਅਤੇ ਉਹਦੇ ਨਾਲ ਵੀ ਆਪਾਂ ਨੂੰ ਤਕਰੀਬਨ ਉਹਦੇ ਵਿੱਚ ਕਮਾਈ ਆਉਣ ਲੱਗ ਪੈਂਦੀ ਆ।
ਜੀ। ਜੀ। ਜੀ।
ਉਹ ਡਿਪੈਂਡ ਕਰਦਾ ਜੀ ਤੁਹਾਡੀ ਵੀਡੀਓ ਕਿਵੇਂ ਆ, ਤੁਹਾਡੀ ਫੋਟੋ ਕਿਵੇਂ ਆ, ਉਹ ਲੋਕਾਂ ਵਿੱਚ ਕਿੰਨੀ ਕੁ ਫੇਮਸ ਹੋ ਸਕਦੀ ਆ,
ਜੀ।
ਕਿ ਕਿੰਨਾ ਕੁ ਉਹਨੂੰ ਵਿਊ ਮਿਲਦੇ ਆ। ਤਕਰੀਬਨ ਬਹੁਤ ਜ਼ਿਆਦਾ ਵਿਊ ਮਿਲਣਾ ਹੁਣ ਤਕਰੀਬਨ ਜਿਵੇਂ ਮੰਨ ਕੇ ਚਲੋ ਮੈਂ ਸਟਾਰਟਿੰਗ ਦੇ ਵਿੱਚ ਜਦੋਂ ਮੈਂ ਕੀਤਾ, ਚਲੋ ਆਪਣੇ ਆਪ ਕੀਤਾ, ਮੈਂ ਜ਼ਿਆਦਾ ਕਿਸੇ ਨੂੰ ਪੁੱਛਿਆ ਨਹੀਂ ਗਾ। ਆਪਦੀ ਨੌਲੇਜ ਦੇ ਅਕੋਰਡਿੰਗ ਹੀ ਮੈਂ ਇਹ ਮੋਨੋਟਾਈਜ਼ ਵੀ ਪੇਜ ਕੀਤਾ ਆ। ਹੌਲੀ ਹੌਲੀ ਮੈਂ ਇਸ 'ਤੇ ਕੰਮ ਕਰਦਾ ਰਿਹਾ।
ਜੀ।
ਫਸਟ ਟਾਈਮ ਜਦੋਂ ਮੈਨੂੰ ਪਹਿਲੀ ਵਾਰ ਇਹ 'ਤੇ ਪੇ ਆਈ ਆ, ਤੇ ਤੁਸੀਂ ਮੰਨੋਗੇ ਨਹੀਂ, ਇੱਕ ਮੈਂ ਰੀਮਿਕਸ ਵੀਡੀਓ 'ਤੇ ਮੈਨੂੰ ਸਭ ਤੋਂ ਪਹਿਲਾਂ ਪੇ ਆਈ ਆ।
ਜੀ ਜੀ ਜੀ।
ਲੇਕਿਨ ਉਹ ਵੀ ਤਕਰੀਬਨ ਹੁਣ 2-2.5 ਮਹੀਨੇ ਹੋ ਗਏ ਆ, ਮੇਰੇ ਅਕਾਊਂਟ 'ਚ ਨਹੀਂ ਹਜੇ ਟ੍ਰਾਂਸਫਰ ਹੋਈ ਹੈ, ਮੇਰੇ ਪੇਜ 'ਤੇ ਹੀ ਆ।
ਜੀ ਜੀ ਜੀ।
ਤਕਰੀਬਨ 125 ਕੁ ਡਾਲਰ ਉਹ ਮੇਰੇ ਸ਼ੋਅ ਕਰਦੇ ਆ, ਲੇਕਿਨ ਮੇਰੇ ਅਕਾਊਂਟ 'ਚ ਨਹੀਂ ਆਈ ਆ।
ਜੀ।
ਉਹ ਕੀ ਪ੍ਰੋਬਲਮ ਆ ਮੈਨੂੰ ਨਹੀਂ ਪਤਾ। ਅਤੇ ਲੇਕਿਨ ਉਹ ਜਿਹੜੀ ਮੈਂ ਗੱਲ ਦੱਸ ਰਿਹਾ ਵੀ ਇਹ ਜਿਹੜਾ ਮੇਰੀ ਉਹ ਵੀਡੀਓ ਚੱਲੀ ਸੀ ਜ਼ਿਆਦਾ, ਉਹ ਤਕਰੀਬਨ
ਤੁਹਾਡੀ ਕਾਫੀ ਮਿਲੀਅਨ ਦੇ ਹਿਸਾਬ ਨਾਲ ਚੱਲ ਗਈਆਂ ਕਈ ਵੀਡੀਓ ਤਾਂ।
ਬਹੁਤ ਜ਼ਿਆਦਾ ਮਿਲੀਅਨ ਚੱਲੀ ਸੀ, ਤਕਰੀਬਨ 70-80 ਮਿਲੀਅਨ ਦੇ ਕਰੀਬ ਚੱਲ ਗਈ ਸੀ, ਬਹੁਤ ਜ਼ਿਆਦਾ ਹੋ ਗਈ ਸੀ, ਕਰੋੜਾਂ ਦੇ ਵਿੱਚ ਚੱਲ ਗਈ ਸੀ।
ਜੀ ਜੀ ਜੀ। ਮੈਨੂੰ ਲੱਗਦਾ, ਹਾਂਜੀ ਹਾਂਜੀ, ਤੁਹਾਡਾ ਆਪਸ਼ਨ ਹੀ ਫੇਰ ਖੁੱਲਿਆ ਹੋਊ ਤੁਹਾਨੂੰ, ਜਿਹੜਾ ਕੰਟੈਂਟ ਮੋਨੀਟਾਈਜ਼ ਦਾ ਆਪਸ਼ਨ ਆ, ਫਿਰ ਜਦੋਂ ਜ਼ਿਆਦਾ ਤੁਹਾਡੀਆਂ ਵੀਡੀਓ ਵਾਇਰਲ ਹੋਈਆਂ ਫੇਰ ਹੀ ਮਿਲਦਾ ਜੀ। ਕਾਫੀ ਸਾਡੇ ਵੀਰ ਆ ਜਿਨ੍ਹਾਂ ਨੂੰ ਉਹ ਹਜੇ ਨਹੀਂ ਮਿਲਿਆ ਜੀ।
ਨਹੀਂ, ਉਹ ਦੇਖੋ, ਉਹ ਸੌਖਾ ਮਿਲ ਜਾਂਦਾ ਆ, ਉਹਦੀ ਨਹੀਂ ਕੋਈ ਪ੍ਰੋਬਲਮ।
ਜੀ।
ਉਹ ਤਾਂ ਸਿਰਫ ਇਹ ਆ ਵੀ ਤੁਹਾਡੇ ਜੇ ਤਾਂ ਤੁਹਾਡੇ 10,000 ਫੋਲੋਅਰ ਹੋ ਗਏ ਆ, ਕਿਉਂਕਿ ਪਹਿਲਾਂ ਪਹਿਲਾਂ ਜਿਹੜਾ ਫੇਸਬੁੱਕ ਦਾ ਸਿਸਟਮ ਸੀ, ਉਹ 10,000 ਨੂੰ ਕ੍ਰੋਸ ਕਰਦੇ ਸੀ, ਫਿਰ ਉਹ ਆਪਾਂ ਨੂੰ ਮੋਨੋਟਾਈਜ਼ ਦਾ ਆਉਂਦਾ ਸੀਗਾ।
ਜੀ। ਜੀ।
ਲੇਕਿਨ ਹੁਣ ਨਹੀਂ ਹੈਗਾ। ਹੁਣ ਤਕਰੀਬਨ ਜੇ ਤੁਹਾਡੇ ਕੋਲ ਜਿੰਨੇ ਵੀ ਫਰੈਂਡ ਸਰਕਲ ਆ, ਜਾਂ ਉਹਨੂੰ ਜੇ ਜਦੋਂ ਆਪਾਂ ਪ੍ਰੋਫਾਈਲ ਦੇ ਵਿੱਚ ਜਾਂਦੇ ਹਾਂ, ਉਹਨੂੰ ਕਨਵਰਟ ਕਰਦੇ ਹਾਂ, ਉਹ 5000 ਜਿਹੜਾ ਫਰੈਂਡ ਆ, ਉਹ ਤੁਹਾਡਾ 5000 ਫੋਲੋਵਰ ਦੇ ਵਿੱਚ ਕਨਵਰਟ ਹੋ ਜਾਂਦਾ।
ਜੀ।
ਤੇ ਉਸੇ ਦਿਨ ਹੀ ਤੁਹਾਨੂੰ ਮੋਨੋਟਾਈਜ਼ ਦਾ ਕੋਈ ਨਾ ਕੋਈ ਕੰਟੈਂਟ ਤੁਹਾਨੂੰ ਮਿਲ ਜਾਣਾ, ਮੋਨੋਟਾਈਜ਼ ਦਾ ਕੋਈ ਨਾ ਕੋਈ ਕ੍ਰੀਏਟਰ ਤੁਹਾਨੂੰ ਮਿਲ ਜਾਣਾ, ਉਸੇ ਦਿਨ ਹੀ ਮਿਲ ਜਾਣਾ। ਇਹਦੇ ਵਿੱਚ ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਹੈਗੀ, ਹੁਣ ਉਹ ਆਸਾਨ ਕੀਤਾ ਆ।
ਜੀ ਜੀ ਜੀ। ਉਹ ਨਾ ਕਾਫੀ ਕਮੈਂਟ ਆਉਂਦੇ ਨੇ ਲੋਕਾਂ ਦੇ ਵੀ ਉਹਨਾਂ ਦੇ ਟੂਲ ਸਾਰੇ ਨਹੀਂ ਖੁੱਲ੍ਹਦੇ, ਜਿਵੇਂ ਹੁਣ ਸਟਾਰ।
ਖੁੱਲਣਗੇ।
ਹਾਂਜੀ।
ਹਾਂ, ਖੁੱਲਣਗੇ ਤੇ ਸਮਾਂ ਲੱਗੂਗਾ। ਜਿਵੇਂ ਜਿਵੇਂ ਵਿਊ ਵਧਣਗੇ ਨਾ ਤਾਂ ਇਹਨਾਂ ਦੇ ਲੋਕਾਂ ਦੇ, ਜਿਹੜੇ ਜਿਹੜੇ ਆਪਣੇ ਵੀਰ ਇਹ ਤੇ ਪੇਜ ਮੋਨੋਟਾਈਜ਼ ਕਰਦੇ ਆ, ਜਿਵੇਂ ਜਿਵੇਂ ਵਿਊ ਵਧਣਗੇ ਜਾਂ ਲਾਈਕ ਵਧਣਗੇ ਜਾਂ ਕਮੈਂਟ ਵਧਣਗੇ, ਉਸ ਦੇ ਅਕੋਰਡਿੰਗ ਹੀ ਉਹ ਆਪਾਂ ਨੂੰ ਇੱਕ ਜਿਹੜਾ ਹੈਗਾ ਕ੍ਰੀਏਟਰ ਉਹ ਅਲਾਉ ਕਰੂਗੀ ਫੇਸਬੁੱਕ।
ਜੀ ਜੀ। ਤੁਸੀਂ ਪੇ ਦੀ ਗੱਲ ਕੀਤੀ ਆ ਵੀ ਜਿਵੇਂ ਤੁਹਾਨੂੰ $125 ਆਏ ਆ, ਤੇ ਜਦੋਂ ਤੁਹਾਡੇ ਨਾਲ ਜੁੜੇ ਹੋਏ ਦੋਸਤਾਂ ਮਿੱਤਰਾਂ ਨੂੰ ਪਤਾ ਲੱਗਦਾ ਵੀ ਚੀਮਾ ਸਾਹਿਬ ਨੂੰ ਤਾਂ ਫੇਸਬੁੱਕ ਤੋਂ ਡਾਲਰ ਆ ਰਹੇ ਆ, ਕੀ ਤੁਹਾਨੂੰ ਲੱਗਦਾ, ਜਿਵੇਂ ਤੁਸੀਂ ਲਿਖ ਕੇ ਵੀ ਪਾਇਆ ਸੀ ਬਈ ਜਿਵੇਂ ਆਪਣੇ ਪੰਜਾਬ ਦੇ ਵਿੱਚ ਜ਼ਿਆਦਾ ਨਾ ਇੱਕ ਦਿਨ ਸੰਧੂ ਬੋਹੜ ਵਾਲੇ ਨੀ ਜਿਹੜੇ ਵੀਡੀਓ ਪਾਉਂਦੇ, ਉਹ ਕਹਿੰਦੇ ਜੀ ਜਹਿਲਸਬਾਜ਼ੀ ਕਰਦੇ ਸਾਡੇ ਪੰਜਾਬ ਵਾਲੇ, ਫਿਰ ਲਾਈਕ ਸ਼ੇਅਰ ਕਰਨ ਨੂੰ ਹਟ ਜਾਂਦੇ ਆ। ਕੀ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਕਰਦੇ ਆ ਲੋਕ?
ਨਹੀਂ, ਇਹਦੇ ਵਿੱਚ ਪਤਾ ਕੀ ਚੱਕਰ ਆ, ਥੋੜਾ ਜਿਹਾ ਇਹ ਤੇ ਕ੍ਰਿਟੀਸਾਈਜ਼ ਤਾਂ ਹੁੰਦਾ ਆ, ਐਡੀ ਕੋਈ ਗੱਲ ਨਹੀਂ। ਅੱਛਾ, ਦੂਜੀ ਗੱਲ ਮੈਂ ਇਹ ਜੇ ਆਪਾਂ ਨੂੰ ਜਿਹੜੇ ਕੋਈ ਦਰਸ਼ਕ ਵੇਖ ਰਹੇ ਆ, ਉਹਨਾਂ ਨੂੰ ਮੈਂ ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹੁੰਦਾ ਵੀ ਕੋਈ ਵੀ ਫੇਸਬੁੱਕ ਤੇ ਇੰਨਾ ਉਹ ਕਹਿਣ ਦਾ ਮਤਲਬ ਰੱਜਿਆ ਪੁੱਜਿਆ ਬੰਦਾ ਜਾਂ ਜਿਹਦਾ ਕਾਰੋਬਾਰ ਚੰਗਾ, ਜਿਹਦੇ ਕੋਲੇ ਪੈਸੇ ਚੰਗੇ ਆ, ਚੰਗੀ ਆਮਦਨ ਆ, ਉਹ ਨਹੀਂ ਐਡੀ ਛੇਤੀ ਉਹ ਫੇਸਬੁੱਕ ਤੇ ਉਹ ਲਾਈਵ ਹੁੰਦਾ ਜਾਂ ਫੇਸਬੁੱਕ ਤੇ। ਇਹ ਸਿਰਫ ਮਜਬੂਰੀਆਂ, ਇਹ ਮਜਬੂਰੀਆਂ ਕਰਕੇ ਇੱਕ ਨਵਾਂ ਰਾਹ ਲੱਭਦਾ ਹਰੇਕ ਬੰਦਾ, ਹਰੇਕ ਬੰਦਾ ਨਵਾਂ ਰਾਹ ਲੱਭਦਾ ਵੀ ਮੈਨੂੰ ਕਮਾਈ ਦਾ ਕੋਈ ਨਾ ਕੋਈ ਜ਼ਰੀਆ ਹੋਵੇ। ਦੇਖੋ, ਜਿਹਦੇ ਕੋਲ ਕਮਾਈ ਦਾ ਪਹਿਲਾਂ ਹੀ ਚਾਂਸ ਹੈਗਾ ਜਾਂ ਜਿਹੜੇ ਬੰਦੇ ਜੌਬ ਕਰਦੇ ਆ, ਉਹ ਛੇਤੀ ਕਿਤੇ ਨਹੀਂ ਇੱਧਰ ਆਉਂਦੇ।
ਜੀ।
ਜਿਹੜੇ ਤਕੜੇ ਬੰਦੇ ਆ, ਜਿਨ੍ਹਾਂ ਕੋਲੇ ਕਮਾਈ ਜਾਇਦਾਦ ਦਾ ਬਹੁਤ ਵਧੀਆ ਸੋਰਸ ਆ, ਉਹ ਨਹੀਂ ਇੱਧਰ ਆਉਂਦੇ। ਹੁਣ ਜਿਨ੍ਹਾਂ ਕੋਲੇ ਕਹਿਣ ਦਾ ਮਤਲਬ ਕਮਾਈ ਦਾ ਸਾਧਨ ਇੰਨਾ ਵਧੀਆ ਨਹੀਂ ਹੈਗਾ, ਲੇਕਿਨ ਉਹ ਉਹਨਾਂ ਦੇ ਖਰਚੇ ਹੁਣ ਬਹੁਤ ਜ਼ਿਆਦੇ ਆ, ਉਹ ਬੰਦਾ ਹੀ ਇੱਧਰਲੇ ਪਾਸੇ ਫੇਸਬੁੱਕ ਤੇ ਆਪੋ ਆਪਣਾ ਨਜ਼ਰੀਆ ਰੱਖਦਾ ਆ ਜਾਂ ਆਪਾਂ ਪੇਜ ਆਪਣਾ ਮੋਨੋਟਾਈਜ਼ ਕਰਦਾ ਆ। ਉਹ ਕੋਸ਼ਿਸ਼ ਕਰਦਾ ਵੀ ਮੈਨੂੰ ਕਮਾਈ ਆਵੇ, ਲੇਕਿਨ ਇੰਨਾ ਆਸਾਨ ਨਹੀਂ ਹੈਗਾ। ਹੁਣ ਮੈਨੂੰ ਤਕਰੀਬਨ 3-4 ਮਹੀਨੇ ਹੋ ਗਿਆ, ਕਹਿਣ ਨੂੰ ਤਾਂ ਅਗਲਾ ਕਹਿ ਦਿੰਦਾ ਯਾਰ ਬਹੁਤ ਆ ਜਾਣਾ। ਹਾਂ ਠੀਕ ਹੈ, ਮੇਰੇ ਜੁੜ ਗਏ ਆ 125-30 ਦੇ ਕਰੀਬ ਡਾਲਰ ਜੁੜ ਗਏ ਆ, ਲੇਕਿਨ ਹਾਲੇ ਤੱਕ ਮੇਰੇ ਅਕਾਊਂਟ 'ਚ ਨਹੀਂ ਆਏ।
ਜੀ ਜੀ ਜੀ।
ਮੈਂ ਤਾਂ ਮਿਹਨਤ ਜ਼ਰੂਰ ਕਰ ਰਿਹਾ ਕਿਉਂਕਿ ਮੇਰਾ ਤਕਰੀਬਨ ਆਹ 2-3 ਮਹੀਨਿਆਂ ਦੇ ਵਿੱਚ ਵਿੱਚ ਮੇਰਾ 43,000 ਫੋਲੋਅਰ ਹੋ ਗਿਆ, ਕ੍ਰੋਸ ਕਰ ਗਿਆ। ਲੇਕਿਨ ਜਦੋਂ ਇਹਦੇ ਵਿੱਚ ਇਹ ਆ ਵੀ ਜੇਕਰ ਮੰਨ ਕੇ ਚਲੋ ਆਪਾਂ ਇੱਕ ਵੀ ਕੋਈ ਗਲਤ ਵੀਡੀਓ ਜਾਂ ਆਪਾਂ ਕਿਸੇ ਦੀ ਕਾਪੀ ਕਰ ਦਿੱਤੀ, ਕਾਪੀਰਾਈਟ ਦਾ ਉੱਪਰ ਆ ਗਿਆ, ਤੇ ਉਹ ਆਪਾਂ ਨੂੰ ਉਹਨਾਂ ਨੇ ਫੇਸਬੁੱਕ ਆਪਣੀ ਰੀਚ ਘਟਾ ਦਿੰਦੀ ਆ।
ਜੀ।
ਰੀਚ ਘਟਾ ਦਿੰਦੀ ਆ, ਉਹਦੇ ਨਾਲ ਆਪਣੇ ਫੋਲੋਇੰਗ ਵੀ ਘੱਟ ਹੋ ਜਾਂਦੇ ਆ, ਫੋਲੋਅਰ ਵੀ ਘੱਟ ਜਾਂਦੇ ਆ, ਠੀਕ ਹੈ ਨਾ?
ਸੋ ਉਹ ਸਵਾਲ ਤੁਹਾਨੂੰ ਮੈਂ ਤਾਂ ਕੀਤਾ ਸੀ ਨਾ ਵੀ ਕੀ ਜ਼ਰੂਰੀ ਆ ਵੀ ਰੋਜ਼ ਦੀਆਂ ਪੋਸਟਾਂ ਪਾਉਣੀਆਂ?
ਤੇ
ਕਿਉਂਕਿ ਜੇ ਆਪਾਂ ਇੱਕ ਹਫ਼ਤਾ ਖੰਡ ਨਾ ਪਾਈਆਂ, ਆਖਦੇ ਆ ਵੀ ਫਿਰ ਫੇਸਬੁੱਕ ਰੀਚ ਘਟਾ ਦਿੰਦੀ ਹੈ।
ਘਟਾ ਦਿੰਦੀ ਹੈ।
ਹਾਂਜੀ।
ਫੇਰ ਨਹੀਂ ਆਪਾਂ ਨੂੰ ਬੈਨੀਫਿਟ ਨਹੀਂ ਮਿਲਣਾ। ਕਿਉਂਕਿ ਜੇ ਪੇਜ ਦੇ ਵਿੱਚ ਰੀਚ ਘੱਟ ਗਈ, ਫੋਲੋਅਰ ਘੱਟ ਗਏ, ਇੰਗੇਜਮੈਂਟ ਘੱਟ ਗਈ, ਉਹ ਪੇਜ ਇੱਕ ਹਿਸਾਬ ਦਾ ਇਹ ਡਾਊਨ ਸਥਿਤੀ 'ਚ ਚਲੇ ਜਾਂਦਾ ਆ। ਉਹਨੂੰ ਫੇਰ ਐਕਟਿਵ ਕਰਨ ਵਾਸਤੇ ਉਹਨੂੰ ਕੋਸ਼ਿਸ਼ ਕਰਨੀ ਪੈਣੀ। ਕਹਿਣ ਦਾ ਮਤਲਬ ਕੋਈ ਵੀ ਚੀਜ਼ ਆ, ਆਪਾਂ ਪੂਰੇ ਜ਼ੋਰ ਨਾਲ ਕੋਈ ਪਤੰਗ ਆ, ਪਤੰਗ ਉਡਾਉਣੇ ਆ ਆਪਾਂ, ਪਤੰਗ ਉਡਾਉਣ ਵਾਸਤੇ ਕਿੰਨੀ ਮਿਹਨਤ ਕਰਦੇ ਆ, ਪਤੰਗ ਉੱਡਦਾ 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 ਉੱਡੀ ਜਾਂਦਾ ਅਤੇ ਉਚਾਈਆਂ 'ਤੇ ਚੱਲੀ ਜਾਂਦਾ ਆ। ਪਰ ਜਦੋਂ ਕਹਿਣ ਦਾ ਮਤਲਬ ਆਪਾਂ ਉਹ ਥੋੜ੍ਹੀ ਜਿਹੀ ਡੋਰ ਢਿੱਲੀ ਛੱਡ ਦਿੰਦੇ ਹਾਂ, ਆਪਾਂ ਮਿਹਨਤ ਘੱਟ ਕਰਦੇ ਹਾਂ, ਉਹ ਪਤੰਗ ਥੱਲੇ ਆ ਜਾਂਦਾ, ਹਵਾ ਵੀ ਰੁਕ ਜਾਂਦੀ ਆ। ਹਵਾ ਕਹਿਣ ਦਾ ਮਤਲਬ ਫੋਲੋਅਰ ਰੁਕ ਗਏ ਅਤੇ ਹਵਾ ਰੁਕ ਗਈ, ਹੈ ਨਾ?
ਬਿਲਕੁਲ। ਨਹੀਂ ਨਹੀਂ, ਤੁਹਾਡੀ ਗੱਲ ਸਹੀ ਹੈ। ਕਈ ਵਾਰੀ ਆਪਾਂ ਜਦੋਂ ਪਤੰਗ ਪਹਿਲਾਂ ਚੜਾਉਂਦੇ ਆ, ਦੋ ਤਿੰਨ ਵਾਰੀ ਊਂ ਵੀ ਡਿੱਗ ਪੈਂਦਾ, ਜਿਵੇਂ ਕਈ ਵਾਰੀ ਵੀਡੀਓ ਨਹੀਂ ਚੱਲਦੀਆਂ ਤੇ ਕਈ ਵਾਰੀ ਹਵਾ 'ਚ ਚੜ੍ਹ ਜਾਂਦਾ ਕੰਮ।
ਡਿੱਗ ਪੈਂਦਾ, ਨਹੀਂ ਚੱਲਦੀ, ਫਿਰ ਉੱਪਰਲੀ ਹਵਾ 'ਚ ਆਪਣੇ ਆਪ ਹੀ ਚੱਲੀ ਜਾਂਦਾ, ਕਿਉਂਕਿ ਉਹ ਰੈਗੂਲਰ ਉਹਦੇ ਫੋਲੋਅਰ ਬਣੇ ਹੁੰਦੇ ਆ ਨਵੀਆਂ ਨਵੀਆਂ, ਉਹ ਕਿਉਂਕਿ ਤੁਣਕੇ ਲਾਈ ਜਾਂਦਾ।
ਚੱਲੀ ਜਾਂਦਾ ਜੀ, ਚੱਲੀ ਜਾਂਦਾ। ਇਹ ਗੱਲ
ਤੁਣਕੇ ਕਿਹੜੇ ਹੁੰਦੇ ਆ? ਤੁਣਕੇ ਹੁੰਦੇ ਜਿਵੇਂ ਕਹਿਣ ਦਾ ਮਤਲਬ ਵੀਡੀਓ ਪਾ ਦੇਣੀ ਆ, ਫੋਟੋ ਪਾ ਦੇਣੀ ਆ, ਇਹ ਕੋਈ ਲਾਈਵ ਕਰ ਦੇਣੀ, ਉਹ ਇੱਕ ਹਿਸਾਬ ਦੇ ਉਹ ਪਤੰਗ ਨੂੰ ਤੁਣਕੇ ਲੱਗਦੇ ਆ, ਫੇਸਬੁੱਕ 'ਤੇ ਆਪਣੇ ਪੇਜ ਨੂੰ ਤੁਣਕੇ ਲੱਗਦੇ ਆ।
ਜੀ
ਜੇਕਰ ਆਪਾਂ ਮੰਨ ਕੇ ਚੱਲੋ ਉਹ ਇਹਨਾਂ ਚੀਜ਼ਾਂ ਦੇ ਆਪਾਂ ਤੁਣਕੇ ਲਾਉਣੇ ਬੰਦ ਕਰ ਦਿੱਤੇ, ਤੇ ਉਹਨੇ ਹੌਲੀ ਹੌਲੀ ਹੇਠਾਂ ਆ ਜਾਣਾ, ਹੇਠਾਂ ਆ ਜਾਣਾ, ਉਹਨਾਂ ਟਾਈਮ ਨੂੰ ਹੇਠਾਂ ਹਵਾ ਖਤਮ ਹੋ ਜਾਣੀ ਆ, ਉਹ ਪਤੰਗ ਡਿੱਗ ਪਿਆ, ਫਿਰ ਉੱਡਣਾ ਨਹੀਂ।
ਜੀ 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 ਜੀ। ਤੇ ਜਿਹੜਾ ਗਾਣੇ ਲਾ ਕੇ ਵੀਡੀਓ ਪਾਉਂਦੇ ਸਾਡੇ ਵੀਰ, ਮੈਨੂੰ ਪਤਾ ਲੱਗਾ ਸੀ ਵੀ ਉਹ ਜਦੋਂ ਆਪਾਂ ਗਾਣਾ ਕਿਸੇ ਦਾ ਲਾਵਾਂਗੇ ਆਪਾਂ, ਉਹਦੇ 'ਚ ਜਾਂ ਤਾਂ ਅੱਧੀ ਕਮਾਈ ਉਹਨਾਂ ਨੂੰ ਜਾਣੀ ਆ, ਆਪਾਂ ਨੂੰ ਉਹਦੇ 'ਚ ਪ੍ਰੋਪਰ ਕਮਾਈ ਨਹੀਂ ਆਉਣੀ।
ਹਾਂ ਹਾਂ। ਹੂੰ ਹੂੰ। ਨਹੀਂ ਆਉਂਦੀ।
ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਜੀ?
ਸੱਚਾਈ ਹੈ, ਬਿਲਕੁਲ ਸਹੀ ਗੱਲ ਆ, ਸੱਚਾਈ ਹੈ, ਕਿਉਂਕਿ ਜਿਹੜੇ ਉਹਦੇ ਵਿੱਚ ਹਿੱਸੇਦਾਰ ਤਾਂ ਉਹ ਬਣ ਗਿਆ ਨਾ ਗੀਤ ਵਾਲਾ।
ਜੀ।
ਇਹ ਇੱਕ ਹਿੱਸਾ ਆਪਣਾ ਵੀਡੀਓ ਦਾ ਹੋ ਗਿਆ ਜਾਂ ਆਪਣੀ ਫੋਟੋ ਦਾ ਹੋ ਗਿਆ, ਇੱਕ ਹਿੱਸਾ ਉਹਦਾ ਹੋ ਗਿਆ। ਜੇ ਮੰਨ ਕੇ ਚਲੋ ਆਪਾਂ ਨੂੰ ਉਹਦੇ ਵਿੱਚ ਕੋਈ ਪਰਸੈਂਟੇਜ ਹੁੰਦੀ ਹੈ ਕੋਈ 60-40 ਦੀ, ਇਹ ਵੀ ਕਹਿਣ ਦਾ ਮਤਲਬ 60% ਉਹ ਉਧਰ ਜਾਣੇ ਆ, 40% ਇੱਧਰ ਆਉਣੇ ਆ, ਉਹ ਰੇਸ਼ੋ ਹੁੰਦੀ ਹੈ।
ਉਹਦਾ ਹੋ ਗਿਆ ਜੀ।
ਮੇਰੇ ਕਲੀਅਰ ਨਹੀਂ ਹੈਗਾ ਵੀ 60-40 ਆ ਜਾਂ 70-30 ਆ, ਲੇਕਿਨ ਉਹਦੇ ਵਿੱਚ ਕਮਾਈ ਫੇਸਬੁੱਕ ਉਸ ਗੀਤ ਜਿਸ ਬੰਦੇ ਨੇ, ਜਿਸ ਕਲਾਕਾਰ ਨੇ ਗੀਤ ਗਾਇਆ, ਉਹ ਆਟੋਮੈਟਿਕਲੀ ਉਹਦੇ ਅਕਾਊਂਟ 'ਚ ਚਲੇ ਜਾਣੀ ਆ।
ਜੀ। ਹਾਂਜੀ ਹਾਂਜੀ। ਜੀ ਜੀ ਜੀ।
ਹਾਂ।
ਤੇ ਹੋਰ ਹੁਣ ਤੱਕ ਤੁਹਾਡਾ ਕੋਈ ਤਜਰਬਾ, ਇਹਦੇ ਤੋਂ ਕੁਝ ਤੁਹਾਨੂੰ ਨਵਾਂ ਸਿੱਖਣ ਨੂੰ ਮਿਲਿਆ ਹੋਵੇ?
ਦੇਖੋ, ਨਵਾਂ ਤਾਂ ਇਹਦੇ ਵਿੱਚ ਦੇਖੋ ਦੁਨੀਆਂਦਾਰੀ ਆ, ਲੋਕਾਂ ਨਾਲ ਲਿੰਕ ਵੱਧਦੇ ਆ, ਚੰਗੇ ਵੀ ਬੰਦੇ ਵਧੀਆ ਮਿਲਦੇ ਆ ਤੇ ਮਾੜੇ ਦਾ ਮੈਂ ਕਹਿੰਦਾ ਨਹੀਂ ਕਿਸੇ ਨੂੰ।
ਜੀ।
ਮੈਨੂੰ ਵੈਸੇ ਤਾਂ ਕਿਸੇ ਨੇ ਮਾੜਾ ਆਖਿਆ ਨਹੀਂ ਗਾ, ਲੇਕਿਨ ਆਪਾਂ ਕੋਈ ਐਡਾ ਕੰਟੈਂਟ ਮਾੜਾ ਪਾਇਆ ਨਹੀਂ ਗਾ।
ਜੀ।
ਪਰ ਥੋੜ੍ਹੀ ਜਿਹੀ ਕਈ ਵਾਰ ਮੈਨੂੰ ਇਹ ਮਹਿਸੂਸ ਹੁੰਦਾ ਯਾਰ, ਕੋਈ ਵੀ ਬੰਦਾ ਇਹ ਫੇਸਬੁੱਕ 'ਤੇ ਵਿਖਾਉਂਦਾ, ਕੋਈ ਨਵੀਂ ਚੀਜ਼ ਵਿਖਾਉਂਦਾ, ਚਲੋ ਚਾਹੇ ਕਿਸੇ ਨੂੰ ਨਹੀਂ ਚੰਗੀ ਲੱਗਦੀ ਆ, ਲਾਈਕ ਹੀ ਦੇਈ ਜਾਣ।
ਜੀ ਜੀ।
ਲਾਈਕ ਹੀ ਦੇਈ ਜਾਣ, ਨਹੀਂ ਕਮੈਂਟ ਕਰਨਾ ਬਿਲਕੁਲ ਨਾ, ਲਾਈਕ ਦੇਈ ਜਾਣ, ਵੇਖੀ ਜਾਣ। ਅੱਜ ਕੱਲ੍ਹ ਕੀ ਆ, ਤਕਰੀਬਨ ਜੇ ਮੰਨ ਕੇ ਚਲੋ 2 ਮਿੰਟ ਦੀ ਵੀਡੀਓ ਆ ਤੇ ਉਹ 5 ਕੁ ਸਕਿੰਟ ਵੇਖਦੇ ਆ, ਕਿਉਂਕਿ ਲੋਕਾਂ ਦੇ ਵਿੱਚ ਇੱਕ ਰੁਚੀ ਬਣ ਗਈ ਆ ਵੀ ਜ਼ਿਆਦਾਤਰ ਉਹ ਗੀਤਾਂ ਨੂੰ ਜ਼ਿਆਦਾ ਲਾਈਕ ਕਰਦੇ ਆ। ਇੱਕ ਹੁਣ ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਫੇਸਬੁੱਕ ਦੇ ਜ਼ਰੀਏ।
ਜੀ। ਜਾਂ ਕੰਟਰੋਵਰਸੀ ਵਾਲੀਆਂ ਵੀਡੀਓ ਜ਼ਿਆਦੇ, ਹਾਂ।
ਹਾਂ, ਇਹ ਇੱਕ ਮੈਂ ਉਹ ਕਹਿਣੀ ਨਹੀਂ ਚਾਹੁੰਦਾ ਕਿਉਂਕਿ ਉਹਦੇ ਨਾਲ ਇਹ ਨਜ਼ਰੀਆ ਲੋਕਾਂ ਦਾ, ਲੋਕ ਕਹਿਣਗੇ ਯਾਰ ਇਹ ਚੰਗਾ ਆ, ਆਪਾਂ ਚੰਗੇ ਮਾੜੀ ਦੀ ਗੱਲ ਨਹੀਂ ਕਰਦੇ।
ਸਹੀ। ਨਹੀਂ ਨਹੀਂ, ਮੈਂ ਵੀ ਸਮਝ ਗਿਆ ਤੇ ਵੈਸੇ ਦਰਸ਼ਕ ਵੀ ਸਮਝ ਗਏ ਹੋਣਗੇ ਜੀ।
ਹਾਂ, ਉਹਦੇ ਵਿੱਚ ਜਿਵੇਂ ਕਹਿਣ ਦਾ ਮਤਲਬ ਕੋਈ ਇਹ ਅਡਲਟ ਦੇ ਅਕੋਰਡਿੰਗ ਕੋਈ ਵੀਡੀਓ ਆਉਂਦੀਆਂ ਜਾਂ ਕੋਈ ਇਹੋ ਜਿਹੀਆਂ, ਲੋਕ ਕਈ ਲੋਕਾਂ ਦੀ ਰੁਚੀ ਉਧਰ ਨੂੰ ਵੱਧ ਆ ਜਾਂ ਗਲਤ ਪਾਸੇ ਨੂੰ ਲੋਕ ਧਿਆਨ ਜ਼ਿਆਦਾ ਦਿੰਦੇ।
ਤੇ ਹਾਂਜੀ ਹਾਂਜੀ ਹਾਂਜੀ।
ਪਰ ਇਹ ਦੇਖੋ, ਇਹਦੇ ਵਿੱਚ ਆਪਾਂ ਨੂੰ ਉਸ ਪਾਸੇ ਧਿਆਨ ਨਹੀਂ ਦੇਣਾ ਚਾਹੀਦਾ, ਚੰਗੀ ਚੀਜ਼ ਵੀ ਵੇਖਣੀ ਚਾਹੀਦੀ ਹੈ।
ਜੀ।
ਕੁਛ ਐਂ ਆ ਨਾ, ਦੇਖੋ ਉਹਦੇ ਵਿੱਚ ਸਭ ਤੋਂ ਪਹਿਲਾਂ ਕੀ ਆ, ਹਰੇਕ ਜਿਹੜੀ ਆਡੀਅੰਸ ਆ ਨਾ, ਆਡੀਅੰਸ ਬਹੁਤ ਸਮਝਦਾਰ ਆ।
ਜੀ ਬਿਲਕੁਲ।
ਆਡੀਅੰਸ ਨੂੰ ਆਪਾਂ ਗਲਤ ਨਹੀਂ ਕਹਿ ਸਕਦੇ, ਪਰ ਜਿਹੜਾ ਬੰਦਾ ਫੇਸਬੁੱਕ 'ਤੇ ਆਪਣੇ ਪੇਜ 'ਤੇ ਕੋਈ ਚੀਜ਼ ਲਾਈਵ ਕਰਦਾ, ਕਮੈਂਟ ਕਰਦਾ, ਸਟਾਰਟਿੰਗ ਕਰਦਾ, ਤੇ ਉਹ ਅਣਜਾਣ ਆ।
ਜੀ।
ਉਹਨੂੰ ਸਪੋਰਟ ਆਡੀਅੰਸ ਦੀ ਚਾਹੀਦੀ ਹੈ। ਜੇ ਆਡੀਅੰਸ ਦੀ ਸਪੋਰਟ ਮਿਲਦੀ ਆ ਤੇ ਉਹ ਬੰਦਾ ਚਲੋ ਕਿਸੇ ਮੁਕਾਮ 'ਤੇ ਪਹੁੰਚ ਜਾਂਦਾ। ਆਪਾਂ ਕਰਨਾ ਕੀ ਹੈ, ਕੋਈ ਉਹਨੂੰ ਕੋਈ ਪੈਸਾ ਆਪਦੇ ਕੋਲੋਂ ਤਾਂ ਨਹੀਂ ਦੇਣਾ ਕਿਸੇ ਨੇ,
ਜੀ ਬਿਲਕੁਲ, ਹਾਂ।
ਆਪਦੇ ਘਰੋਂ ਕਮਾਈ ਕਰਕੇ ਨਹੀਂ ਦੇਣੀ।
ਇਹ ਤਾਂ ਐਡ ਤੋਂ ਆਉਣੇ ਆ, ਕੰਪਨੀਆਂ ਐਡ ਲਾਉਂਦੀਆਂ ਜੀ।
ਠੀਕ। ਹਾਂ, ਜੇਕਰ ਉਹ ਮੰਨ ਕੇ ਚਲੋ ਕਿਸੇ ਪੈਰਾਂ ਸਿਰ ਹੋ ਗਿਆ, ਉਹ ਹੋਣਾ ਕਿਹਦੇ ਥਰੂ ਆ? ਆਡੀਅੰਸ ਦੇ, ਲੋਕਾਂ ਦੇ।
ਆਡੀਅੰਸ ਤੇ, ਹਾਂ। ਜੀ।
ਅੱਛਾ, ਲੋਕ ਪਬਲਿਕ ਜਿਹੜੀ ਆ, ਲੋਕ ਹੈਗੇ ਆ ਨਾ, ਲੋਕ ਬਹੁਤ ਤਕਰੀਬਨ ਮੈਂ 90% ਤਾਂ ਕਹੂੰਗਾ ਵੀ ਵਧੀਆ ਲੋਕ ਇਹ 'ਚ ਟਾਈਮ ਕੱਢਦੇ ਆ, ਵੇਖਦੇ ਆ, ਉਹ ਵੀ ਆਪਦਾ ਟਾਈਮ ਬਰਬਾਦ ਕਰਦੇ ਆ, ਐਡੀ ਗੱਲ ਨਹੀਂ ਹੈਗੀ।
ਨਹੀਂ ਨਹੀਂ, ਬਿਲਕੁਲ ਜੀ।
ਦੇਖੋ, ਉਹ ਜੇ ਮੰਨ ਕੇ ਚਲੋ ਕੋਈ ਆਪਦੀ ਕਮਾਈ ਕਰਨ ਵਾਸਤੇ ਫੇਸਬੁੱਕ ਚਲਾਉਂਦਾ ਤੇ ਇੱਕ ਵੇਖਣ ਵਾਲਾ ਵੀ ਉਹਨਾਂ ਦੇ ਵਾਸਤੇ ਹੀ ਆਪਦਾ ਟਾਈਮ ਕੱਢਦਾ।
ਜੀ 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 ਜੀ।
ਜ਼ਰੂਰੀ ਨਹੀਂ ਹੈਗਾ ਵੀ ਆਪਦੇ ਮਨੋਰੰਜਨ ਵਾਸਤੇ ਹੀ ਚਲਾਉਂਦਾ ਆ। ਤੇ ਉਹਨਾਂ ਨੂੰ ਵੀ ਪਤਾ ਆ, ਆਡੀਅੰਸ ਨੂੰ ਵੀ ਪਤਾ ਹੀ ਆ ਵੀ ਇਹ ਲੋਕਾਂ ਦੇ ਪੇਜ ਚੱਲਦੇ, ਇਹਨਾਂ ਨੂੰ ਕਮਾਈ ਆਉਂਦੀ ਆ। ਪਰ ਉਹ ਇੱਕ ਨਜ਼ਰੀਆ ਥੋੜ੍ਹਾ ਜਿਹਾ ਚੇਂਜ ਕਰਨਾ ਪੈਣਾ ਉਹਨਾਂ ਨੂੰ, ਇਸ ਨਜ਼ਰੀਏ ਨਾਲ ਵੇਖਣਾ ਚਾਹੀਦਾ ਵੀ ਇੱਕ ਬੰਦਾ ਯਾਰ ਜਿਹੜਾ ਫੇਸਬੁੱਕ 'ਤੇ ਪੇਜ ਬਣਾਇਆ ਨਾ, ਇਹ ਮਿਹਨਤ ਕਰ ਰਿਹਾ, ਇਹਦਾ ਕੁਛ ਨਾ ਕੁਛ ਮਜਬੂਰੀ ਹੋਊਗੀ।
ਆਹੋ, ਚਲੋ ਕੋਈ ਨਹੀਂ, ਤੁਸੀਂ ਲਾਈਕ ਹੀ ਕਰਨਾ, ਇੱਕ ਕਮੈਂਟ ਕਰ ਦਿਓ ਵੀ ਵੈਰੀ ਨਾਈਸ, ਵੈਰੀ ਗੁੱਡ।
ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ
ਹਾਂਜੀ।
ਅਗਲੇ ਦਾ ਭਲਾ ਹੋ ਜਾਵੇ।
ਐਡੀ ਗੱਲ ਨਹੀਂ ਹੈਗੀ।
ਅਗਲੇ ਦਾ ਭਲਾ ਹੋ ਜਾਏ।
ਹਾਂ, ਐਡੀ ਗੱਲ ਨਹੀਂ ਹੈਗੀ। ਤੇ ਇਹ ਮੇਰੀ ਰਿਕੁਐਸਟ ਆਡੀਅੰਸ ਨੂੰ, ਲੋਕਾਂ ਨੂੰ ਹੈਗੀ ਆ ਵੀ ਦੇਖੋ ਕਿ ਐਡਾ ਕੋਈ ਧਨਾਢ ਬੰਦੇ ਨਹੀਂ ਹੁੰਦੇ ਲੋਕ ਵੀ ਜਿਹੜੇ ਕਹਿਣ ਦਾ ਮਤਲਬ ਫੇਸਬੁੱਕ 'ਤੇ ਜਾ ਕੇ ਤੇ ਐਵੇਂ ਹੀ ਉਹ ਕੰਟੈਂਟ ਬਣਾਈ ਜਾਣ, ਫੋਟੋਆਂ ਪਾਈ ਜਾਣ।
ਹੂੰ। ਹਾਂਜੀ।
ਦੇਖੋ, ਉਹ ਕੋਸ਼ਿਸ਼ ਕਰਦੇ ਕਿਉਂਕਿ ਫੇਸਬੁੱਕ ਨੇ ਹੀ ਤਾਂ ਕਿਹਾ ਹੋਇਆ ਵੀ ਫੋਟੋਆਂ ਪਾਓ।
ਜੀ। ਬਿਲਕੁਲ।
ਫੋਟੋਆਂ ਕੋਈ ਆਪਾਂ ਨੂੰ ਚਾਅ ਥੋੜ੍ਹਾ ਆਪਣਾ ਮੂੰਹ ਵਿਖਾਉਣ ਨੂੰ ਜੀ। ਦੇਖੋ, ਮੂੰਹ ਤਾਂ ਆਪਣਾ ਉਹੀ ਰਹਿਣਾ,
ਜੀ ਜੀ ਜੀ।
ਜੀ ਜੀ
ਚਾਹੇ ਇੱਕ ਫੋਟੋ ਪਾ ਦਿਓ।
ਉਹ ਤਾਂ ਉਹ ਜਿਸ ਹਿਸਾਬ ਨਾਲ ਫੇਸਬੁੱਕ ਆਪਾਂ ਨੂੰ ਗਾਈਡ ਕਰਦੇ, ਆਪਾਂ ਉਸੇ ਤਰ੍ਹਾਂ ਹੀ ਕੰਟੈਂਟ ਪਾਉਂਦੇ ਆ,
ਜਿਸ ਹਿਸਾਬ ਨਾਲ ਫੇਸਬੁੱਕ ਆਪਾਂ ਨੂੰ ਗਾਈਡ ਕਰਦੇ, ਆਪਾਂ ਉਸੇ ਤਰ੍ਹਾਂ ਹੀ
ਹਾਂ,
ਉਸੇ ਤਰ੍ਹਾਂ ਹੀ ਕਰ ਰਹੇ ਆ।
ਕੰਟੈਂਟ ਪਾਉਂਦੇ ਆ, ਉਸੇ ਤਰ੍ਹਾਂ ਹੀ ਕਰ ਰਹੇ ਆ।
ਕਿਉਂਕਿ ਉਹਦੇ ਵਿੱਚ ਹੁਣ ਮਾਰਕ ਜ਼ੁਕਰਬਰਗ ਜਿਹੜਾ ਹੈਗਾ ਆ, ਜਿਹਦੀ ਫੇਸਬੁੱਕ ਆ, ਉਹ ਦੇਖੋ ਉਹਦੇ ਵੀ ਪੇਜ ਆਉਂਦੇ ਆ, ਉਹ ਪੇਜ 'ਤੇ ਆਪਦੀਆਂ ਕਿੰਨੀਆਂ ਫੋਟੋਆਂ ਪਾਉਂਦੇ ਆ,
ਜੀ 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 ਬਿਲਕੁਲ।
ਜੀ ਜੀ ਬਿਲਕੁਲ।
ਜਿਨ੍ਹਾਂ ਦੇ ਨਾਲ ਉਹ ਆਪਸ ਵਿੱਚ ਐਡ ਆ, ਜਿਹੜੇ ਇੱਕ ਦੂਜੇ ਨੂੰ ਫੋਲੋ ਕਰਦੇ ਆ, ਉਹ ਵੀ ਕਿੰਨੇ ਪਾਉਂਦੇ ਆ।
ਜੀ ਜੀ ਜੀ।
ਤੇ ਜੇਕਰ ਮੰਨ ਕੇ ਚਲੋ ਉਹ ਜਿਹੜਾ ਫੇਸਬੁੱਕ ਚਲਾਉਣ ਵਾਲਾ, ਬਣਾਉਣ ਵਾਲਾ, ਉਹ ਕਹਿਣ ਦਾ ਮਤਲਬ ਇੰਨੀ ਮਿਹਨਤ ਕਰਦਾ, ਤੇ ਜੇ ਆਪਾਂ ਕਰ ਲਾਂਗੇ ਤੇ ਉਹਦੇ ਵਿੱਚ ਕੋਈ ਹਰਜ ਨਹੀਂ ਹੈਗਾ।
ਕੋਈ ਹਰਜ ਨਹੀਂ ਗਾ, ਕੋਈ ਹਰਜ ਨਹੀਂ, ਬਿਲਕੁਲ।
ਕੋਈ ਹਰਜ ਨਹੀਂ ਗਾ, ਕੋਈ ਬਿਲਕੁਲ।
ਹਾਂ, ਆਹ ਤੇ
ਇੱਕ ਸਵਾਲ ਹੋਰ ਆਉਂਦਾ ਚੀਮਾ ਸਾਹਿਬ ਬਈ, ਜਿਹੜੀ ਬੂਸਟ ਪੋਸਟ ਕਰਨੀ ਕੁਝ ਕੁ ਪੈਸੇ ਖਰਚ ਕੇ, ਉਹਦੇ ਬਾਰੇ ਥੋੜਾ ਜਿਹਾ ਚਾਨਣ ਪਾ ਦਿਓ ਵੀ ਉਹ ਕਰਨਾ ਚਾਹੀਦਾ ਵਾ ਤੇ ਵੈਸੇ ਹੀ ਨੈਚੁਰਲ ਵੀਡੀਓ ਪਾਈ ਚੱਲੋ ਤੇ ਫੋਲੋਵਰ ਤੇ ਲਾਈਕ ਵਧੀ ਜਾਣਗੇ।
ਇੱਕ ਸਵਾਲ ਹੋਰ ਆਉਂਦਾ ਚੀਮਾ ਸਾਹਿਬ, ਬਈ ਜਿਹੜੀ ਬੂਸਟ ਪੋਸਟ ਕਰਨੀ ਕੁਝ ਕੁ ਪੈਸੇ ਖਰਚ ਕੇ, ਉਹਦੇ ਬਾਰੇ ਥੋੜਾ ਜਿਹਾ ਚਾਨਣ ਪਾ ਦਿਓ ਵੀ ਉਹ ਕਰਨਾ ਚਾਹੀਦਾ ਵਾ ਤੇ ਵੈਸੇ ਹੀ ਨੈਚੁਰਲ ਵੀਡੀਓ ਪਾਈ ਚੱਲੋ ਤੇ ਫੋਲੋਵਰ ਤੇ ਲਾਈਕ ਵਧੀ ਜਾਣਗੇ।
ਨਹੀਂ, ਉਹਦੇ ਵਿੱਚ ਇਹ ਕਹਿਣ ਦਾ ਮਤਲਬ ਆਪਾਂ ਆਪਦੀ ਮਰਜ਼ੀ ਨਾਲ ਨਹੀਂ ਪਾਉਂਦੇ।
ਜੀ
ਜੀ
ਉਹ ਵੀ ਆਪਾਂ ਨੂੰ ਫੇਸਬੁੱਕ ਵਾਲੇ ਆਪਾਂ ਨੂੰ ਇਹ ਕਹਿੰਦੇ ਆ, ਸਿੱਧੀ ਪੰਜਾਬੀ 'ਚ ਗੱਲ ਆ।
ਜੀ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਉਹ ਕਹਿੰਦੇ ਆ ਵੀ ਤੁਸੀਂ ਇਹਦੀ ਆਪਦੀ ਰੀਚ ਵਧਾਉਣ ਵਾਸਤੇ, ਫੋਲੋਇੰਗ ਵਧਾਉਣ ਵਾਸਤੇ ਮੰਥਲੀ ਪੈਕੇਜ ਆ ਕਿੰਨੇ ਦਾ ਤੁਸੀਂ ਉਹਦੇ ਵਿੱਚ ਐਡ ਕਰਦੇ, ਉਹਦਾ ਬੈਨੀਫਿਟ ਮਿਲਦਾ ਆ। ਮੈਂ ਕੀਤਾ ਸੀ ਇੱਕ ਵਾਰ, ਮੈਂ 1019 ਦਾ ਵਿੱਚ ਮੈਂ ਐਡ ਕੀਤਾ ਸੀ
ਅੱਛਾ ਜੀ। ਜੀ
ਜੀ
ਉਹ, ਲੇਕਿਨ ਉਹ 1019 ਦਾ ਮੈਨੂੰ ਐਡ ਕਰਨ ਦੇ ਵਿੱਚ ਮੈਨੂੰ ਬੈਨੀਫਿਟ ਇਹ ਮਿਲਿਆ ਸੀ ਵੀ ਮੇਰਾ 10,000 ਤੋਂ ਤਕਰੀਬਨ 30,000 ਤੱਕ, 20,000 ਫੋਲੋਅਰ ਮੇਰਾ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਵੱਧ ਗਿਆ ਸੀ।
ਜੀ ਜੀ ਜੀ।
ਜੀ ਜੀ ਜੀ।
ਠੀਕ ਹੈ।
ਹਾਂ, ਉਹ ਇਹਨਾਂ ਦੀ ਕੋਈ ਫੀਸ ਹੁੰਦੀ ਆ, ਇਹ ਯਾਨੀ ਕਿ ਕਹਿਣ ਦਾ ਮਤਲਬ ਕੋਈ ਮੰਥਲੀ ਦਾ ਵੀ ਆ ਜਾਂਦਾ ਪੈਕੇਜ,
ਬਿਲਕੁਲ। ਹਾਂਜੀ ਹਾਂਜੀ, ਹਰ ਇੱਕ ਕ੍ਰੀਏਟਰ ਦੇ ਵੱਖੋ ਵੱਖਰਾ ਹੀ ਆਉਂਦਾ ਜੀ ਉਹ, ਕਿਸੇ ਦੇ
ਹਾਂਜੀ ਹਾਂਜੀ, ਹਰ ਇੱਕ ਕ੍ਰੀਏਟਰ ਦੇ ਵੱਖੋ ਵੱਖਰਾ ਹੀ ਆਉਂਦਾ ਜੀ ਉਹ, ਕਿਸੇ ਦੇ
ਵੱਖੋ
639, ਕਿਸੇ ਦੇ
639, ਕਿਸੇ ਦੇ
ਵੱਖਰਾ ਆਉਂਦਾ।
1029।
1029।
ਹਾਂਜੀ।
ਹਾਂ,
ਹਾਂਜੀ
ਬਿਲਕੁਲ।
ਤੇ ਉਹਦੇ ਵਿੱਚ ਉਹ ਕਰਨੇ ਹੀ ਪੈਣੇ ਆ ਆਪਾਂ ਨੂੰ, ਨਹੀਂ ਕਰਦੇ ਤੇ ਜਿੰਨਾ ਕੁ ਪੇਜ ਚੱਲਦਾ ਫਿਰ ਸਲੋ ਮੋਸ਼ਨ ਦੇ ਵਿੱਚ ਹੌਲੀ ਹੌਲੀ ਚੱਲੀ ਜਾਊਗਾ, ਟਾਈਮ ਲੱਗਦਾ ਫਿਰ ਬਹੁਤ ਜ਼ਿਆਦਾ।
ਬਿਲਕੁਲ।
ਫੇਰ ਟਾਈਮ ਟਾਈਮ ਲੱਗਦਾ।
ਉਹ ਇੰਨਾ ਵੀ ਆਪਾਂ ਨੂੰ ਜਲਦੀ ਜਲਦੀ ਆਪਣੇ ਫੋਲੋਅਰ ਵੱਧ ਜਾਂਦੇ, ਜਲਦੀ ਆਪਣੀ ਰੀਚ ਵੱਧ ਜਾਂਦੀ ਆ, ਉਹਦੀ ਕਮਾਈ ਉਹਦਾ ਨੁਕਸਾਨ ਕੋਈ ਨਹੀਂ।
ਜੀ
ਜੇ ਆਪਣੇ ਪੈਸੇ ਜਾਂਦੇ ਉਨੀ ਆਪਾਂ ਨੂੰ ਕਮਾਈ ਵੀ ਜਲਦੀ ਆ ਜਾਂਦੀ ਹੈ।
ਜੀ ਜੀ ਜੀ।
ਜੀ ਜੀ
ਹਾਂ।
ਸਹੀ ਹੈ।
ਸਹੀ ਹੈ।
ਤੇ ਹੋਰ ਸੁਣਾਓ ਕੋਈ, ਹੋਰ ਕੋਈ ਸੁਝਾਅ ਤੁਹਾਡੇ ਕੋਲੇ ਲਾਸਟ ਦੇ ਵਿੱਚ?
ਤੇ ਹੋਰ ਸੁਣਾਓ ਕੋਈ, ਹੋਰ ਕੋਈ ਸੁਝਾਅ ਤੁਹਾਡੇ ਕੋਲੇ?
ਆਪਣਾ ਵੈਸੇ ਵੀਡੀਓ 24-25 ਮਿੰਟ ਦੀ ਹੋ ਗਈ ਆ।
ਲਾਸਟ ਦੇ ਵਿੱਚ ਆਪਣਾ ਵੈਸੇ ਵੀਡੀਓ 24-25 ਮਿੰਟ ਦੀ ਹੋ ਗਈ ਆ,
ਹੂੰ।
ਤੇ ਸੋ ਸਾਡੇ ਨਾਲ ਦਰਸ਼ਕ ਵੀ ਜੁੜੇ ਆ, ਉਹਨਾਂ ਦੇ ਕਮੈਂਟ ਵੀ ਆਏ ਆ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਤੇ ਸੋ ਸਾਡੇ ਨਾਲ ਦਰਸ਼ਕ ਵੀ ਜੁੜੇ ਆ, ਉਹਨਾਂ ਦੇ ਕਮੈਂਟ ਵੀ ਆਏ ਆ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਤੇ ਤੁਸੀਂ ਵੀ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰ ਸਕਦੇ ਹੋ।
ਤੇ ਤੁਸੀਂ ਵੀ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰ ਸਕਦੇ ਹੋ।
ਸੋ ਇਸੇ ਤਰ੍ਹਾਂ ਫਿਰ ਲੱਗੇ ਰਹੀਏ ਚੀਮਾ ਸਾਹਿਬ, ਫਿਰ ਮਿਹਨਤ ਦਾ ਮੁੱਲ ਤਾਂ ਜ਼ਰੂਰ ਮਿਲੂਗਾ
ਸੋ ਇਸੇ ਤਰ੍ਹਾਂ ਫਿਰ ਲੱਗੇ ਰਹੀਏ ਚੀਮਾ ਸਾਹਿਬ, ਫਿਰ ਮਿਹਨਤ ਦਾ
ਕੋਈ ਗੱਲ ਨਹੀਂ,
ਜੀ।
ਮੁੱਲ ਤਾਂ ਜ਼ਰੂਰ ਮਿਲੂਗਾ ਜੀ।
ਹਾਂ ਹਾਂ, ਕੋਈ ਗੱਲ ਨਹੀਂ, ਲੱਗੇ ਰਹਿਣ 'ਚ ਹੀ ਫਾਇਦਾ ਜੀ।
ਹਾਂ।
ਜੇ ਮਿਹਨਤ ਕਰਾਂਗੇ, ਮਿਹਨਤ ਦਾ ਫਲ ਵੀ ਮਿਲੂਗਾ।
ਜੀ ਜੀ।
ਪਰ ਇਹਦੇ ਵਿੱਚ ਜੈਲਸੀ ਨਹੀਂ ਕਰਨੀ ਚਾਹੀਦੀ।
ਜੀ।
ਜਿਹੜਾ ਬੰਦਾ ਕੋਸ਼ਿਸ਼ ਕਰਦਾ ਨਾ, ਇਹ ਇੱਕ ਇੱਕ ਬੰਦਾ ਹੁੰਦਾ ਜੈਲਸੀ ਕਰਦਾ ਆ। ਦੇਖੋ, ਇੱਕ ਬੰਦਾ ਤਾਂ ਪੂਰੀ ਮਿਹਨਤ ਕਰਦਾ, ਰਾਤ ਦਿਨ ਉਹਦਾ ਦਿਮਾਗ ਹੀ ਇੱਧਰ ਰਹਿੰਦਾ। ਉਹ ਮੇਰਾ ਖਿਆਲ ਵੀ ਸੌਂਦਾ ਵੀ 2, 4, 5 ਘੰਟੇ ਮਸਾਂ ਹੀ ਹੋਣਾ ਆ।
ਜੀ।
ਉਹ ਸੋਚਦਾ ਵੀ ਮੈਂ ਫੇਸਬੁੱਕ 'ਤੇ ਐਕਟਿਵ ਰਵਾਂ।
ਇਹ ਗੱਲ ਸੱਚੀ ਹੈ, ਇਦਾਂ ਹੀ ਹੁੰਦਾ। ਹੂੰ। ਸਹੀ ਹੈ।
ਠੀਕ ਹੈ ਨਾ? ਹੁਣ ਰੀਲਾਂ, ਕਈ ਕਈ ਰੀਲਾਂ ਬਣਾਉਂਦੇ ਆ ਅਤੇ ਉਹ ਰੀਲਾਂ ਬਣਾਉਣ 'ਤੇ ਵੀ ਉਹਨਾਂ ਨੂੰ ਟਾਈਮ ਲੱਗਦਾ।
ਜੀ।
ਠੀਕ ਨਾ? ਉਹ ਕੀ ਪਤਾ ਕਿੰਨੇ ਕਿੰਨੇ ਕੁ ਵਾਰ ਉਹ ਟਰਾਈ ਕਰਦੇ ਰੀਲ ਬਣਾਉਣ। ਇੱਕ ਬਣਾਉਂਦੇ ਹੋਣੇ, ਜੇ ਮੰਨ ਕੇ ਚਲੋ ਨਹੀਂ ਚੱਲੀ, ਨਹੀਂ ਵਧੀਆ ਲੱਗੀ, ਕੱਟ ਦਿੰਦੇ ਹੋਣੇ, ਫੇਰ ਬਣਾਉਂਦੇ ਹੋਣੇ, ਫੇਰ ਕੱਟਦੇ ਹੋਣੇ। ਉਹ ਹੋ ਸਕਦਾ ਵੀ ਜਿਵੇਂ ਇੱਕ ਮੂਵੀ ਚੱਲਦੀ ਹੈ ਜਾਂ ਫਿਲਮਾਂ ਬਣਦੀਆਂ, ਕਈ ਸੀਨ ਕਿੰਨੇ ਕਿੰਨੇ ਵਾਰ ਉਹ ਕੋਸ਼ਿਸ਼ ਕਰਦੇ ਆ, ਮਿਹਨਤ ਵਿਚਾਰੇ ਕਰਦੇ ਆ।
ਬਹੁਤ ਬਹੁਤ ਵਾਰੀ ਕਰਦੇ ਦੁਬਾਰਾ ਦੁਬਾਰਾ, ਹਾਂਜੀ।
ਦੁਬਾਰਾ ਦੁਬਾਰਾ।
ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅਤੇ ਉਹਦੇ ਵਿੱਚ ਆਪਾਂ ਨੂੰ ਕਿਸੇ ਨਾਲ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਮੈਂ ਤਾਂ ਇਹ ਕਹਿੰਦਾ ਵੀ ਕਿਸੇ ਨੂੰ ਇਹ ਦੇਖੋ, ਆਪਦੀ ਫੈਮਿਲੀ, ਕੁਛ ਲੋਕ ਦੋ ਦੋ ਜੀ ਆਪਸ ਵਿੱਚ ਉਹ ਗੀਤਾਂ 'ਤੇ ਰੀਲਾਂ ਬਣਾਉਂਦੇ ਆ। ਦੇਖੋ, ਆਪੋ ਆਪ ਆਪਣਾ ਆਪ ਉਹ ਸ਼ੋਅ ਕਰਦੇ ਆ।
ਬਿਲਕੁਲ, ਹਾਂਜੀ।
ਕਿਹਦੇ ਕਰਕੇ ਕਰਦੇ ਆ?
ਜੀ।
ਵੀ ਆਪਦੇ ਪਰਿਵਾਰ ਵਾਸਤੇ, ਆਪਦਾ ਨਵਾਂ ਨਵਾਂ ਇੱਕ ਮੌਕਾ ਮਿਲਿਆ ਵੀ ਉਹ ਘਰੇ ਬੈਠੇ ਆਪਦੀ ਕਮਾਈ ਕਰ ਲੈਣ। ਦੇਖੋ, ਇੰਨੀ ਦੇਖੋ, ਆਪਣਾ ਆਪ ਵਿਖਾਉਣਾ ਸਭ ਤੋਂ ਵੱਡੀ ਗੱਲ ਆ।
ਜੀ ਜੀ ਜੀ। ਜੀ।
ਲੋਕਾਂ ਸਾਹਮਣੇ ਆਪਣਾ ਆਪ ਵਿਖਾਉਣਾ ਇਹ ਛੋਟੀ ਗੱਲ ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਬਿਲਕੁਲ ਜੀ, ਬਿਲਕੁਲ
ਅਤੇ ਜੇ ਆਪਾਂ
ਬਿਲਕੁਲ ਸਹੀ ਗੱਲ।
ਸਹੀ ਗੱਲ।
ਇਸ ਗੱਲ 'ਤੇ ਆਪਾਂ ਨੂੰ ਗਲਤ ਕਮੈਂਟ ਕਰੀਏ, ਗਲਤ ਕਰੀਏ, ਤਾਂ ਫਿਰ ਉਹ ਚੰਗਾ ਨਹੀਂ ਲੱਗਦਾ, ਕਿਉਂਕਿ ਗਲਤ ਕਮੈਂਟ ਨਾਲ ਉਹ ਦੇਖੋ, ਉਹ ਰੀਲਾਂ ਦੇ ਵਿੱਚ ਉਹ ਕਮੈਂਟ ਉਹਨਾਂ ਦੇ ਬੱਚੇ ਵੀ ਵੇਖਦੇ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ?
ਬਿਲਕੁਲ ਜੀ, ਬਿਲਕੁਲ।
ਹੂੰ।
ਜੇ ਮੰਨ ਕੇ ਚਲੋ ਉਹ ਕਿਸੇ ਤਰੀਕੇ ਨਾਲ ਉਹ ਆਪਾਂ ਉਹਨੂੰ ਕਹਿੰਦੇ ਗਲਤ ਆ, ਮਾੜਾ ਲਫ਼ਜ਼ ਬੋਲਦੇ ਆ, ਅਤੇ ਉਹ ਬੱਚੇ ਰੋਕ ਸਕਦੇ ਉਹਨਾਂ ਨੂੰ।
ਜੀ।
ਜੇ ਬੱਚੇ ਉਹਨਾਂ ਨੂੰ ਬੱਚਿਆਂ ਨੂੰ ਚੰਗੀ ਲੱਗਦੀਆਂ ਵੀ ਰੀਲਾਂ, ਜਾਂ ਆਪਦੇ ਮਾਂ ਪਿਓ ਦੀਆਂ ਰੀਲਾਂ ਚੰਗੀਆਂ ਲੱਗਦੀਆਂ, ਉਹਨਾਂ ਦਾ ਰੀਮਿਕਸ ਕਰਨਾ, ਗੀਤਾਂ 'ਤੇ ਨੱਚਣਾ, ਭੰਗੜੇ ਪਾਉਣੇ, ਉਹ ਉਹਨਾਂ ਨੂੰ ਚੰਗੇ ਲੱਗਦੇ ਆ।
ਜੀ।
ਅਤੇ ਫਿਰ ਆਪਾਂ ਕੌਣ ਹੁੰਦੇ ਆ, ਥਰਡ ਪਾਰਟੀ ਕੌਣ ਹੁੰਦੀ ਆ, ਆਪਾਂ ਉਹਨਾਂ ਨੂੰ ਕਿੰਤੂ ਪਰੰਤੂ ਕਰੀਏ?
ਬਿਲਕੁਲ ਜੀ, ਸਹੀ।
ਆਪਾਂ ਨੂੰ ਉਹਨਾਂ ਇਹ ਨਹੀਂ ਕਰਨਾ ਚਾਹੀਦਾ। ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੰਗਾ ਕਹਿ ਦਿਓ, ਨਹੀਂ ਤਾਂ ਨਾ ਕਹੋ।
ਜੀ ਜੀ।
ਮੈਂ ਤਾਂ ਇਹ ਕਹਿੰਦਾ।
ਸਹੀ ਹੈ।
ਜੀ ਜੀ, ਸਹੀ ਹੈ।
ਹਾਂ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ ਤੇ ਸਾਡੇ ਦਰਸ਼ਕਾਂ ਦੇ
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ,
ਠੀਕ ਹੈ ਜੀ।
ਜਿਹੜੇ ਜ਼ਿਹਨ ਦੇ ਵਿੱਚ ਸਵਾਲ ਸੀ, ਉਹਨਾਂ ਸਾਰੇ ਸਵਾਲਾਂ ਦੇ ਤੁਸੀਂ
ਸਾਡੇ ਨਾਲ ਜੁੜੇ ਤੇ ਸਾਡੇ ਦਰਸ਼ਕਾਂ ਦੇ ਜਿਹੜੇ ਜ਼ਿਹਨ ਦੇ ਵਿੱਚ ਸਵਾਲ ਸੀ, ਉਹਨਾਂ
ਹਾਂ
ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਆ।
ਸਾਰੇ ਸਵਾਲਾਂ ਦੇ ਤੁਸੀਂ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਆ।
ਸੋ ਸਾਡੇ ਜਿੰਨੇ YouTube ਜਾਂ ਫੇਸਬੁੱਕ ਕ੍ਰੀਏਟਰ ਆ, ਉਹ ਇਹਨਾਂ ਗੱਲਾਂ ਨੂੰ ਸਮਝਣਗੇ ਤੇ ਅੱਗੇ
ਸੋ ਸਾਡੇ ਜਿੰਨੇ YouTube ਜਾਂ ਫੇਸਬੁੱਕ ਕ੍ਰੀਏਟਰ ਆ,
ਹਾਂ।
ਆਪਦੀ ਮਿਹਨਤ ਕਰਕੇ ਜਿਹੜੀ ਫੇਸਬੁੱਕ ਤੋਂ ਉਹ ਕਮਾਈ ਕਰ ਸਕਣਗੇ।
ਉਹ ਇਹਨਾਂ ਗੱਲਾਂ ਨੂੰ ਸਮਝਣਗੇ ਤੇ ਅੱਗੇ ਆਪਦੀ ਮਿਹਨਤ ਕਰਕੇ ਜਿਹੜੀ ਫੇਸਬੁੱਕ ਤੋਂ ਕਮਾਈ ਕਰ ਸਕਣਗੇ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, Okay, thank you.
Okay okay.
Okay.